ਸੋ ਇਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅ, ਵੀਰ ਜੀ ਦਾ ਹਾਲ ਹੈ ਕਿ ਦੇਖ ਲਓ, ਇਹ ਕੀ ਸਿਰਫ ਔਰ ਸਿਰਫ ਗੱਡੀ ਖਹਿਣ ਦੇ ਨਾਲ ਇਹ ਸਭ ਕੁਝ ਹੋਇਆ ਹੈ। ਦੇਖ ਸਕਦੇ ਹੋ ਕਿ ਥੋੜੀ ਬਹੁਤੀ ਗੱਡੀ ਖਹੀ ਸੀ ਜਿਹਦੇ ਨਾਲ ਇਹ ਸਭ ਕੁਝ ਹੋਇਆ ਹੈ।
ਇਹ ਬੋਲ ਨਹੀਂ ਪਾ ਰਿਹਾ ਵਿਚਾਰਾ। ਇਹਦੀ ਜੇ ਕੰਡੀਸ਼ਨ ਦੇਖੋਗੇ ਨਾ, ਤੁਹਾਨੂੰ ਖੁਦ ਤੇ ਤਰਸ ਆਊਗਾ ਵੀ ਕਿੱਦਾਂ ਮਾਰਿਆ ਗਿਆ। ਭਾਈ, ਥੋੜਾ ਰਾਹ ਦਿਓ, ਰਾਹ ਦਿਓ, ਰਾਹ ਦਿਓ, ਰਾਹ ਦਿਓ।
ਇਹਦੇ ਮੂਹਰੇ ਕਾਹਦੇ ਕੈਮਰੇ ਲਾਏ ਹੋਏ ਨੇ? ਇੱਥੋਂ ਕੀ ਸੁਣਨਾ ਤੁਸੀਂ? ਤੁਸੀਂ ਪਹਿਲਾਂ ਪੁਲਿਸ ਦਾ ਵਰਜਨ ਲਵੋ ਵੀ ਪੁਲਿਸ ਨੇ ਕੁੱਟਮਾਰ ਜਿਹੜੀ ਕੀਤੀ ਆ।
ਪਹਿਲਾਂ ਪੁਲਿਸ ਕਹਿੰਦੇ ਅਸੀਂ ਕੁੱਟਿਆ ਹੀ ਨਹੀਂ।
ਉਹਨੂੰ ਤੁਸੀਂ ਚਲੋ ਕੋਈ ਨਾ, ਫਿਰ ਲੱਗ ਜੂ ਪਤਾ, ਲੱਗ ਲੱਗ ਜੂ ਪਤਾ, ਕੋਈ ਨਾ, ਫਿਰ ਲੱਗ ਜੂ ਪਤਾ।
ਪੁਲਿਸ ਕਹਿੰਦੀ ਅਸੀਂ ਪੁਲਿਸ ਕਹਿੰਦੀ ਅਸੀਂ ਨਾਖੂਨ ਨਹੀਂ ਪੱਟੇ।
ਚਲੋ ਚਲੋ।
ਚੁੱਕ ਕੇ ਲਿਆਂਦਾ ਜਾ ਰਿਹਾ ਉਹ ਬੋਲਣ ਦੀ ਉਹਨਾਂ ਦੀ ਗੱਡੀ ਦੇ ਵਿੱਚ ਸੰਤ ਭਿੰਡਰਾਂਵਾਲੇ ਦੀ ਤਸਵੀਰ ਲੱਗੀ।
ਇੱਕ ਸਾਡਾ ਬ੍ਰਦਰ ਆ, ਉਬਰ ਕੈਬ ਚਲਾਉਂਦਾ, ਉਹਨੇ ਬੀਤੀ ਰਾਤ ਉਹਨਾਂ ਪੁਲਿਸ ਵਾਲਿਆਂ ਨੇ ਉਹਨਾਂ ਧੱਕਾ ਕੀਤਾ ਬਹੁਤ ਜ਼ਿਆਦਾ। ਜਿਹੜੇ ਦੂਜੀ ਪਾਰਟੀ ਵਾਲੇ ਸੀ, ਸ਼ਿਵ ਸੈਨਾ ਦੇ ਪ੍ਰਚਾਰਕ ਸੀਗੇ, ਉਹਨਾਂ ਨਾਲ ਪੁਲਿਸ ਵਾਲਿਆਂ ਨੇ ਰਲ ਕੇ ਉਹਨੂੰ ਚੱਕ ਕੇ ਲੈ ਗਏ। ਸਾਰੀ ਰਾਤ ਉਹਨੂੰ ਟੌਰਚਰ ਕੀਤਾ ਚਾਰ ਨੰਬਰ ਥਾਣੇ 'ਚ। ਤੇ ਜਿਹੜੇ ਸਿੱਖ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਜਿਹੜੀ ਉਹਨਾਂ ਉਹਦੇ ਸਿਰਫ ਇੱਕ ਭਿੰਡਰਾਂ ਵਾਲੇ ਸੰਤ ਦੀ ਤਸਵੀਰ ਲੱਗੀ ਹੋਈ ਸੀਗੀ ਗੱਡੀ ਤੇ, ਉਹਨੂੰ ਟਾਰਗੇਟ ਕਰਕੇ ਉਹਨੂੰ ਕਹਿੰਦੇ, ਆ ਜਾ, ਤੈਨੂੰ ਚੰਗੀ ਤਰ੍ਹਾਂ ਇਹਦਾ ਚੇਲਾ ਬਣਾਵਾਂਗੇ।
ਜਿਹੜੇ ਅ, ਸ਼ਿਵ ਸੈਨਾ ਵਾਲੇ ਸੀ, ਉਹਨਾਂ ਦਾ ਨਾਮ ਉਜਾਗਰ ਹੋਇਆ, ਕੌਣ ਸੀ ਉਹ?
ਨਹੀਂ ਮੈਮ, ਨਾਮ ਨਹੀਂ ਅਜੇ ਤੱਕ ਕੁਝ ਪਤਾ ਚੱਲਿਆ।
ਡਰਾਈਵਰ ਤਾਂ ਜੀ ਅੱਜ ਹੀ ਡਰਿਆ ਹੋਇਆ, ਰਾਤਾਂ ਨੂੰ ਚੋਰਾਂ ਦਾ ਡਰ ਆ। ਹੁਣ ਤਾਂ ਸਾਨੂੰ ਪੁਲਿਸ ਦਾ ਵੀ ਡਰ ਹੋ ਗਿਆ। ਜਾਂ ਪੁਲਿਸ ਨਾਕਾ ਦੇਖ ਕੇ ਉਹਨਾਂ ਦੇ ਕੋਲ ਖੜਦੇ ਸੀ ਦਸ ਮਿੰਟ, ਚਲੋ ਅਸੀਂ ਆਰਾਮ ਦਾ ਦਸ ਮਿੰਟ ਕੱਟ ਲਾਂਗੇ। ਵਰਦੀ ਦੇ ਵਿੱਚ ਛੁਪੇ ਹੋਏ ਮੁਲਜ਼ਮ ਨੇ, ਇਹਨਾਂ ਨੂੰ ਫੜਨਾ ਚਾਹੀਦਾ ਜੀ। ਇਹ ਨੌਕਰੀ ਦੇ ਕਾਬਿਲ ਨਹੀਂ ਹੈਗੇ। ਇਹ ਕੱਲ ਨੂੰ ਕਿਸੇ ਦੇ ਗੋਲੀ ਵੀ ਮਾਰ ਸਕਦਾ, ਜਿਹੜਾ ਨਹੁੰ ਖਿੱਚ ਸਕਦਾ ਕ੍ਰਿਮੀਨਲ ਆ। ਜਿਨ੍ਹਾਂ ਨਾਲ ਐਕਸੀਡੈਂਟ ਹੋਇਆ, ਉਹ ਵੀ ਫੋਟੋ ਦੇਖ ਕੇ ਹਾਈਪਰ ਹੋਏ ਨੇ। ਉਹਨਾਂ ਦੀ ਇੱਕ ਛੋਟੀ ਵੀਡੀਓ ਵੀ ਹੈਗੀ ਆ ਜਿਹੜੀ ਤੋਂ ਬੋਲ ਰਹੇ ਹੈਗੇ ਭਿੰਡਰਾਂ ਵਾਲਿਆਂ ਬਾਰੇ। ਕਹਿੰਦਾ ਇਹ ਚ ਭਿੰਡਰਾਂ ਵਾਲਾ ਗਰਦੀ ਬੜੀ ਹੋਈ ਆ ਜੀ, ਭਿੰਡਰਾਂ ਵਾਲਾ ਗਰਦੀ ਕੱਢੋ ਪਹਿਲਾਂ।
ਅੱਛਾ,
ਆਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸ਼ਹੀਦ, ਸਾਡੇ ਕੌਮੀ ਸ਼ਹੀਦ ਨੇ, ਉਹਨਾਂ ਦੀ ਫੋਟੋ ਲੱਗੀ ਤੇ ਉੱਥੋਂ ਦੀ ਬਾਅਦ ਉਹਨਾਂ ਦੇ ਮੁੰਡੇ ਦੇ ਨਹੁੰ ਪੱਟ ਦਿੱਤੇ ਗਏ ਨੇ ਉੱਤੇ।
ਤੁਸੀਂ ਕਹਿ ਰਹੇ ਹੋ ਕਿ ਇਹਨਾਂ ਵੱਲੋਂ ਹੀ ਸਾਰੀਆਂ ਕਮੀਆਂ ਪੇਸ਼ੀਆਂ ਸੀ, ਪਰ ਤੁਹਾਨੂੰ ਕੀ ਲੱਗਦਾ ਕਿ ਦੂਸਰਾ ਧਿਰ ਬਿਲਕੁਲ ਬੇਦੋਸ਼ ਸੀ? ਅਗਰ ਇਹ ਇਹ ਦੋਸ਼ੀ ਸੀਗੇ ਵੀ ਤੇ ਹੱਥ ਚੱਕਣ ਦਾ ਅ, ਕਿੰਨੇ ਮੌਕਾ ਤੁਹਾਨੂੰ ਦਿੱਤਾ, ਰਾਈਟ? ਬਿਨਾਂ ਗੱਲ ਤੋਂ ਤੁਸੀਂ ਕਿਸ ਅ, ਤੁਹਾਨੂੰ ਲੱਗਦਾ ਨਹੀਂ ਅ, ਜਿਹੜੇ ਇਨਸਾਨਾਂ ਦੇ ਹਿਊਮਨ ਰਾਈਟਸ ਤੇ ਤੁਸੀਂ ਅ, ਘਾਣ ਕਰ ਰਹੇ ਹੋ?
ਨਹੀਂ, ਤੇ ਤੁਸੀਂ ਆਪ ਹੀ ਡਾਟਸ ਕਨੈਕਟ ਕਰ ਲਿਓ। ਸੋ ਇਹੀ ਮੇਰਾ ਕਹਿਣਾ।
ਸਰ, ਪਰਿਵਾਰ ਖੂਨ ਦੇ ਆਂਸੂ ਰੋ ਰਿਹਾ ਹੈ।
Thank you.
ਸਰ, ਪ- ਪਰਿਵਾਰ ਖੂਨ ਦੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ ਕੌਰ। ਲੁਧਿਆਣਾ ਸ਼ਹਿਰ ਦੇ ਭਾਰਤ ਨਗਰ ਦਾ ਚੱਕਾ ਜਾਮ ਕਰ ਦਿੱਤਾ ਗਿਆ ਹੈ ਕਿਉਂਕਿ ਬੀਤੇ ਦਿਨ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਕਿ ਇੱਕ ਡਰਾਈਵਰ ਜੋ ਕਿ ਪਗੜੀ ਧਾਰੀ ਸੀ, ਉਸ ਦੇ ਨਾਲ ਧੱਕਾ ਹੁੰਦਾ ਹੈ, ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਜਾਣਾਂਗੇ ਪੂਰੀ ਵਜ੍ਹਾ ਕੀ ਹੈ, ਆਓ ਗੱਲਬਾਤ ਕਰਦੇ ਹਾਂ ਇੱਥੇ ਜਿਹੜੇ ਮੌਜੂਦ ਲੋਕ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ ਸਰ, ਇੱਥੇ ਸਾਰੇ ਇਕੱਠੇ ਹੋਏ ਨੇ, ਅੱਜ ਭਾਰਤ ਨਗਰ ਚੌਂਕ ਜਾਮ ਕੀਤਾ ਗਿਆ ਹੈ। ਕੀ ਵਜ੍ਹਾ ਮੰਨਦੇ ਹੋ?
ਇੱਕ ਸਾਰਾ ਸਤਿ ਸ੍ਰੀ ਅਕਾਲ ਪਹਿਲੋਂ ਮੀਡੀਆ ਨੂੰ। ਤੇ ਇੱਕ ਸਾਡਾ ਬ੍ਰਦਰ ਆ, ਉਬਰ ਕੈਬ ਚਲਾਉਂਦਾ, ਉਹਨੇ ਬੀਤੀ ਰਾਤ ਉਹਨਾਂ ਪੁਲਿਸ ਵਾਲਿਆਂ ਨੇ ਉਹਨਾਂ ਧੱਕਾ ਕੀਤਾ ਬਹੁਤ ਜ਼ਿਆਦਾ। ਉਹਦੀ ਇੱਕ ਸਿਰਫ ਗੱਡੀ ਥੋੜੀ ਜਿਹੀ ਖਈ ਸੀਗੀ, ਗੱਡੀ ਦੇ ਨਾਲ ਗੱਡੀ ਖਹਿ ਗਈ ਸੀਗੀ ਤੇ ਜਿਹੜੇ ਦੂਜੀ ਪਾਰਟੀ ਵਾਲੇ ਸੀ, ਸ਼ਹਿਰਾਂ ਦੇ ਪ੍ਰਚਾਰਕ ਸੀਗੇ, ਉਹਨਾਂ ਨਾਲ ਪੁਲਿਸ ਵਾਲਿਆਂ ਨੇ ਰਲ ਕੇ ਉਹਨੂੰ ਚੱਕ ਕੇ ਲੈ ਗਏ। ਸਾਰੀ ਰਾਤ ਉਹਨੂੰ ਟੌਰਚਰ ਕੀਤਾ ਚਾਰ ਨੰਬਰ ਥਾਣੇ 'ਚ। ਉਸ ਤੋਂ ਬਾਅਦ ਉਹਦੇ ਜਦੋਂ ਘਰ ਦੇ ਬਾਰਾਂ ਵਜੇ ਉਹਨੂੰ ਛਡਾਣ ਆਏ ਤੇ ਉਹ ਹੌਲੀ ਪਿਛਲੇ ਦਰਵਾਜ਼ੇ ਤੋਂ ਲੈ ਗਏ, ਅੱਠ ਨੰਬਰ ਚੌਂਕੀ 'ਚ ਉਹਦੇ ਨਾਲ ਧੱਕੇਸ਼ਾਹੀ ਕੀਤੀ। ਸਾਰੀ ਰਾਤ ਠੰਡ 'ਚ ਰੱਖਿਆ ਉਹਨੂੰ, ਆਹ ਨਹੁੰ ਪੱਟੇ ਗਏ ਉਹਦੇ, ਉਹਦੇ ਬੁਰੀ ਤਰ੍ਹਾਂ ਟੌਰਚਰ ਕੀਤਾ ਗਿਆ। ਹਰੇਕ ਜਗ੍ਹਾ ਲਾਸ਼ਾਂ ਪਈਆਂ ਹੋਈਆਂ। ਹਾਲੇ ਤੱਕ ਵੀ ਉਹਦੇ ਘਰਦਿਆਂ ਨੂੰ ਟੌਰਚਰ ਕਰਿਆ ਜਾ ਰਿਹਾ ਵੀ ਜੇ ਤੂੰ ਆਪਣੀ ਮਤਲਬ ਸੋਸ਼ਲ ਮੀਡੀਆ ਤੋਂ ਆਹ ਗਵਾਹੀ ਵਾਪਸ ਨਹੀਂ ਲੈਂਦਾ ਤੇ ਅਸੀਂ ਤੈਨੂੰ ਬਖਸ਼ਾਂਗੇ ਨਹੀਂ, ਪਰਚਾ ਦੇਵਾਂਗੇ। ਜਿਹੜੇ ਸਿੱਖ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਜਿਹੜੀ ਉਹਨਾਂ ਉਹਦੇ ਸਿਰਫ ਇੱਕ ਭਿੰਡਰਾਂ ਵਾਲੇ ਸੰਤ ਦੀ ਤਸਵੀਰ ਲੱਗੀ ਹੋਈ ਸੀਗੀ ਗੱਡੀ ਤੇ, ਉਹਨੂੰ ਟਾਰਗੇਟ ਕਰਕੇ ਉਹਨੂੰ ਕਹਿੰਦੇ ਆ ਜਾ ਤੈਨੂੰ ਚੰਗੀ ਤਰ੍ਹਾਂ ਇਹਦਾ ਚੇਲਾ ਬਣਾਵਾਂਗੇ, ਤੈਨੂੰ ਦੱਸਾਂਗੇ ਵੀ ਇਹ ਮਤਲਬ ਕਿ ਤੂੰ ਚੇਲਾ ਕਿੱਥੇ ਕਿੱਥੇ ਮਤਲਬ ਬਹੁਤ ਮਤਲਬ ਉਹਨਾਂ ਬਹੁਤ ਜ਼ਿਆਦਾ ਧੱਕੇਸ਼ਾਹੀ।
ਭੱਦੀ ਭੱਦੀ ਸ਼ਬਦਾਵਲੀ ਯੂਜ਼।
ਹਾਂਜੀ ਹਾਂਜੀ ਹਾਂਜੀ।
ਤੇ ਕੀ ਲੱਗਦਾ ਹੈ ਕਿ ਇਹ ਜਿਹੜੇ ਅ, ਸ਼ਿਵ ਸੈਨਾ ਵਾਲੇ ਸੀ, ਉਹਨਾਂ ਦਾ ਨਾਮ ਉਜਾਗਰ ਹੋਇਆ, ਕੌਣ ਸੀ ਉਹ?
ਨਹੀਂ ਮੈਮ, ਨਾਮ ਨਹੀਂ ਅਜੇ ਤੱਕ ਕੁਝ ਪਤਾ ਚੱਲਿਆ। ਇਹ ਆ ਵੀ ਥੋੜੀ ਜਿਹੀ ਕਲਿੱਪ ਸੀਗੀ ਮੁੰਡੇ ਕੋਲ ਜਿਹੜੀ ਉਹਨੇ ਬਣਾਈ ਸੀਗੀ, ਉਹਨੂੰ ਧੱਕੇ ਨਾਲ ਜਦੋਂ ਧੱਕਾ ਮਾਰਿਆ ਉਹ ਉਹ ਅਹ, ਮਤਲਬ ਜਿਹੜਾ ਦੂਜੀ ਪਾਰਟੀ ਦਾ ਬੰਦਾ ਸੀ ਉਹਦੀ ਥੋੜਾ ਜਿਹਾ ਚਿਹਰਾ ਆ ਗਿਆ ਉਸ ਕਲਿੱਪ 'ਚ। ਉਹ ਮੁੰਡੇ ਕੋਲ ਸਾਡੇ ਕੋਲ ਹੈਗੀ ਆ, ਉਹ ਤੁਹਾਨੂੰ ਦਿਖਾਣਗੇ ਤੇ ਅਹ, ਦਿਖਾ ਦੇਣਗੇ ਜਦੋਂ।
ਡਰਾਈਵਰ ਤੇ ਜੀ ਅੱਜ ਹੀ ਡਰਿਆ ਹੋਇਆ, ਰਾਤਾਂ ਨੂੰ ਚੋਰਾਂ ਦਾ ਡਰ ਆ। ਹੁਣ ਤਾਂ ਸਾਨੂੰ ਪੁਲਿਸ ਦਾ ਵੀ ਡਰ ਹੋ ਗਿਆ। ਇਹਦਾ ਪੁਲਿਸ ਨਾਕਾ ਦੇਖ ਕੇ ਉਹਨਾਂ ਦੇ ਕੋਲ ਖੜਦੇ ਸੀ ਦਸ ਮਿੰਟ, ਚਲੋ ਅਸੀਂ ਆਰਾਮ ਦਾ ਦਸ ਮਿੰਟ ਕੱਟ ਲਾਂਗੇ। ਹੁਣ ਤਾਂ ਅਸੀਂ ਪੁਲਿਸ ਤੋਂ ਵੀ ਡਰਨ ਲੱਗ ਗਏ। ਇੱਕ ਨੌ ਖਿੱਚ ਦੇ ਨਾਲ ਸੱਠ ਡਿਗਰੀ ਦਾ ਟੌਰਚਰ ਆਗਾ। ਮੇਰੇ ਖਿਆਲ ਦੇ ਵਿੱਚ ਇੱਕ ਤੇ ਵੀ ਐਕਸੀਡੈਂਟ ਕੇਸ ਦੇ ਵਿੱਚ ਤਾਂ ਕੋਈ ਧਾਰਾ ਹੀ ਨਹੀਂ, ਤੇ ਸੈਕੰਡ ਇਹਨਾਂ ਮੁਲਾਜ਼ਮਾਂ ਨੇ ਲਾਅ ਐਂਡ ਆਰਡਰ ਖੁਦ ਖਰਾਬ ਕਰਿਆਗਾ। ਵਰਦੀ ਦੇ ਵਿੱਚ ਛੁਪੇ ਹੋਏ ਮੁਲਜ਼ਮ ਨੇ, ਇਹਨਾਂ ਨੂੰ ਫੜਨਾ ਚਾਹੀਦਾ ਜੀ। ਇਹ ਨੌਕਰੀ ਦੇ ਕਾਬਿਲ ਨਹੀਂ ਹੈਗੇ। ਇਹ ਕੱਲ ਨੂੰ ਕਿਸੇ ਦੇ ਗੋਲੀ ਵੀ ਮਾਰ ਸਕਦਾ, ਜਿਹੜਾ ਨੌ ਖਿੱਚ ਸਕਦਾ ਕ੍ਰਿਮੀਨਲ ਕੱਲ ਨੂੰ ਕਦੇ ਗੋਲੀ ਮਾਰ ਸਕਦਾ। ਜਿਨ੍ਹਾਂ ਨਾਲ ਐਕਸੀਡੈਂਟ ਹੋਇਆ ਉਹ ਵੀ ਫੋਟੋ ਦੇਖ ਕੇ ਹੈਪਰ ਹੋਏ ਨੇ। ਉਹਨਾਂ ਦੀ ਇੱਕ ਛੋਟੀ ਵੀਡੀਓ ਵੀ ਹੈਗੀ ਆ ਜਿਹੜੀ ਤੋਂ ਬੋਲ ਰਹੇ ਆ ਕਿ ਭਿੰਡਰਾਂ ਵਾਲਿਆਂ ਬਾਰੇ। ਜਿਹੜਾ ਮੁਲਾਜ਼ਮ ਆ ਉਹਨੇ ਵੀ ਜਾਂਦੇ ਨੇ ਇਹੀ ਗੱਲ ਕਹੀ ਆ ਸਟਾਰਟਿੰਗ ਦੇ ਗੇਟ ਤੇ, ਦੀਪਕ ਨਾਂ ਦਾ ਮੁਲਾਜ਼ਮ ਸੀ, ਕਹਿੰਦਾ ਇਹ ਤੇ ਭਿੰਡਰਾਂ ਵਾਲਾ ਗਰਦੀ ਬੜੀ ਹੋਈ ਆ ਕਿ ਭਿੰਡਰਾਂ ਵਾਲਾ ਗਰਦੀ ਕੱਢੋ ਪਹਿਲਾਂ।
ਅੱਛਾ।
ਇਹ ਜਿਹੜੇ ਪਾਰਟਿਕੂਲਰ ਪਰਸਨ ਨੇ, ਇਹ ਮੈਂਟਲੀ ਡਿਸੇਬਲ ਨੇਗੇ, ਬਿਮਾਰ ਨੇ। ਮੈਂ ਤਾਂ ਇਹ ਕਹੂੰਗਾ ਜੀ, ਸਾਰੇ ਪਿੰਡਾਂ ਵਾਲਿਆਂ ਨੂੰ ਪਿਆਰ ਕਰਦੇ ਆ, ਇਹੋ ਜਿਹੀ ਗੱਲ ਨਹੀਂ। ਜੇ ਕੋਈ ਨਹੀਂ ਵੀ ਕਰਦਾ, ਉਹ ਕਦੇ ਬੰਦਾ ਨਹੀਂ ਬੋਲਦਾ, ਨਾ ਅਸੀਂ ਕਿਸੇ ਨੂੰ ਬੋਲਦੇ ਆ ਕਿ ਸਾਡੇ ਨੂੰ ਸਿਰ ਨਿਵਾਉਂਦੇ ਆ। ਇਹ ਮੈਂਟਲੀ ਡਿਸੇਬਲ ਨੇਗੇ, ਇਹ ਨਾ ਤਾਂ ਨੌਕਰੀ ਕਰਦੇ, ਨਾ ਸਮਾਜ 'ਚ ਰਹਿਣ ਦੇ ਕਾਬਲ ਨਹੀਂ ਹੈਗੇ। ਇਹਨਾਂ ਨੂੰ ਜੇਲ੍ਹ ਦੇ ਅੰਦਰ ਸੁੱਟਣਾ ਚਾਹੀਦਾਗਾ, ਨਹੀਂ ਤਾਂ ਕੱਲ ਨੂੰ ਕਿਸੇ ਵੱਡਾ ਨੁਕਸਾਨ ਕਰ।
ਜਦੋਂ ਕਾਨੂੰਨ ਦੇ ਰਖਵਾਲੇ ਹੀ ਕਾਨੂੰਨ ਦੇ ਦੁਸ਼ਮਣ ਬਣ ਜਾਣ, ਆਮ ਜਨਤਾ ਦੇ ਦੁਸ਼ਮਣ ਬਣ ਜਾਣ, ਉਦੋਂ ਕੀ ਲੱਗਦਾ ਹੈ ਕਿ ਆਮ ਜਨਤਾ ਕਿੰਨੀ ਕੁ ਸੁਰੱਖਿਅਤ ਹੈ?
ਨਹੀਂ ਜੀ, ਇਹ ਤਾਂ ਸੁਰੱਖਿਅਤ ਹੈ ਹੀ ਨਹੀਂ। ਮੈਂ ਤੁਹਾਨੂੰ ਕਹਿ ਰਿਹਾ ਜੀ, ਹੁਣ ਅਸੀਂ ਪੁਲਿਸ ਨੂੰ ਦੇਖ ਕੇ ਡਰਨ ਲੱਗ ਗਏ। ਰਾਤ ਨੂੰ ਗੱਡੀਆਂ ਸਾਡੀਆਂ ਲੁਧਿਆਣੇ ਵਿੱਚ ਸਰਵਿਸ ਪ੍ਰੋਵਾਈਡ ਕਰਦੀਆਂ ਸੀ, ਲੋਕ ਘਰ ਜਾਣ ਤੋਂ ਡਰਦੇ ਸੀ ਕਿਉਂਕਿ ਇੰਨਾ ਚੋਰੀ ਠੱਗੀ ਵਧੀ ਹੋਈ ਆ। ਜੋ ਪੁਲਿਸ ਦਾ ਕੰਮ ਆ, ਉਹ ਨਾਕਾਮ ਆ, ਅਜੇ ਤੱਕ ਨਹੀਂ ਕਰ ਪਾਈ ਕੰਮ, ਤੇ ਸਿਰਫ ਕੈਬ ਤੇ ਵਿਸ਼ਵਾਸ ਕਰਦੇ ਸੀ। ਜਿਹੜੇ ਇਹਨਾਂ ਨੇ ਹਾਲਾਤ ਕਰਿਆ, ਸਾਰੀ ਰਾਤ ਮੁੰਡਾ ਕੱਟਿਆ, ਕੱਲ ਨੂੰ ਕੈਬ ਡਰਾਈਵਰ ਰਾਤ ਨੂੰ ਗੱਡੀ ਨਹੀਂ ਚਲਾਉਣਗੇ। ਅਸੀਂ ਯੂਨੀਅਨ ਵੱਲੋਂ ਪ੍ਰੈਸ਼ਰ ਪਾ ਕੇ ਰਾਤ ਨੂੰ ਵੀਹ ਤੋਂ ਪੱਚੀ ਗੱਡੀਆਂ ਚਲਵਾ ਰਹੇ ਸੀ। ਉਹ ਹੁਣ ਸਾਡੇ ਕੋਲੇ ਰੋਂਦਾ ਗਾ। ਕੱਲ ਦੇ ਅਸੀਂ ਉਹਦੇ ਕੋਲ ਤਿੰਨ ਗੇੜੇ ਮਾਰ ਚੁੱਕੇ ਉਹਦੇ ਘਰ।
ਉਹ ਜ- ਜਿਹੜੇ ਵੀਰ ਜੀ ਨੇ ਜਿਨ੍ਹਾਂ ਦੇ ਨਾਲ ਤਸ਼ੱਦਦ ਹੋਈ, ਤੁਸੀਂ ਮਿਲੇ ਉਹਨਾਂ ਨੂੰ?
ਮੈਂ ਜੀ ਮਿਲਿਆ ਜੀ, ਬਿਲਕੁਲ ਮਿਲਿਆ। ਉਹਨਾਂ ਦਾ ਤੁਰਿਆ ਨਹੀਂ ਜਾ ਰਿਹਾ, ਦੂਸਰੇ ਦਾ ਸਹਾਰਾ ਲਾ ਕੇ ਤੁਰ ਰਹੇ ਆ। ਉਹਨਾਂ ਨੂੰ ਡਾਕਟਰ ਨੇ ਐਕਸਰਾ ਰეკਮੈਂਡ ਕਰਿਆ, ਉਹ ਐਕਸਰਾ ਕਰਾਉਣ ਵੀ ਨਹੀਂ ਜਾ ਪਾ ਰਹੇ ਸੀ।
ਅੱਛਾ।
ਸਿਰ 'ਚ ਕਰਾ ਰਿਹਾ, ਸਿਰ ਦੇ ਉੱਪਰ ਘਸੁੰਨ ਵੀ ਮਾਰਿਆ ਜੀ ਉਹਨਾਂ ਨੇ। ਸ਼ਾਇਦ ਉਹਨਾਂ ਨੂੰ ਮੈਂਟਲੀ ਡਿਸੇਬਲ ਕਰਨ ਦੀ ਕੋਸ਼ਿਸ਼ ਕਰੀ ਆ। ਸਿਰ ਤੇ ਉਹਨਾਂ ਨੇ ਮੁੱਕੇ ਪੜ ਪੜ ਬਹੁਤ ਜ਼ੋਰ ਨਾਲ ਮਾਰਿਆ।
ਅ, ਕੀ ਲੱਗਦਾ ਹੈ, ਅਜਿਹੇ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਮੈਂ ਤਾਂ ਕਹਿੰਦਾ ਜੀ ਇਹਨਾਂ ਨੂੰ ਰਹਿਣ ਦਾ ਹੀ ਹੱਕ ਨਹੀਂ। ਇਹਨਾਂ ਨੂੰ ਜਾਂ ਤਾਂ ਹੈਂਗ ਕਰ ਦੇਣਾ ਚਾਹੀਦਾ ਜਾਂ ਉਮਰ ਕੈਦ ਦੇ ਲਈ ਕਿਤੋਂ ਸਮਾਜ ਤੋਂ ਦੂਰ ਛੱਡ ਦਿਓ। ਕੱਲ ਨੂੰ ਇਹ ਸਮਾਜ ਨੂੰ ਗੰਦਾ ਕਰਨਗੇ। ਹੁਣ ਅਸੀਂ ਇੱਥੇ ਕਿਉਂ ਬੈਠੇ ਹਾਂ? ਜੇ ਪਹਿਲੇ ਦਿਨ ਹੀ ਉਹਨਾਂ ਨੂੰ ਬਰਖਾਸਤ ਕਰਿਆ ਹੁੰਦਾ, ਜਾ ਕੇ ਡਿਸਮਿਸ ਕਰੇ ਹੁੰਦੇ, ਅਸੀਂ ਇੱਥੇ ਕਿਉਂ ਆਉਂਦੇ? ਅਸੀਂ ਤਾਂ ਧੰਨਵਾਦ ਕਰਦੇ ਜਾ ਕੇ ਸੀਪੀ ਸਾਹਿਬ ਦਾ, ਸੀਪੀ ਸਾਹਿਬ ਨੂੰ ਜਾ ਕੇ ਗੁਲਦਸਤਾ ਦੇ ਕੇ ਆਂਦੇ, ਸਾਡੇ ਵੱਲੋਂ ਖੁਸ਼ੀ ਆ ਜੀ, ਤੁਸੀਂ ਬਰਖਾਸਤ ਕਰਿਆ ਉਹਨਾਂ ਨੂੰ, ਕਾਨੂੰਨ ਦੀ ਪਾਲਣਾ ਕਰੀ ਆ। ਹੁਣ ਸਾਨੂੰ ਇਹ ਬੈਠਣਾ ਪੈ ਰਿਹਾ।
ਅ, ਵੀਰ ਜੀ, ਇੱਕ ਲਾਸਟ ਸਵਾਲ ਇਹ ਵੀ ਬਣਦਾ ਕਿ ਲ- ਕਿਹਾ- ਕਿਹਾ ਜਾ ਰਿਹਾ ਕਿ ਉਹ ਸ਼ਿਵ ਸੈਨਾ ਆਗੂ ਸੀ ਕੋਈ ਤੇ ਸ਼ਿਵ ਸ਼ਿਵ ਸੈਨਾ ਸਮਰਥਕ ਸੀਗਾ। ਕੀ ਲੱਗਦਾ ਹੈ, ਹਿੰਦੂ ਸਿੱਖ ਅ, ਜਿਹਦੇ ਵਿੱਚ ਪਾੜ ਪਾਉਣ ਦੇ ਕੰਮ ਕੀਤੇ ਜਾ ਰਹੇ ਆ ਜਾਂ ਜਾਣਬੁੱਝ ਕੇ ਖੁੰਦਕ ਕੱਢੀ ਜਾ ਰਹੀ ਹੈ?
ਬਿਲਕੁਲ ਜੀ, ਇਹ ਪੰਜਾਬ ਦੇ ਹਾਲਾਤ ਖਰਾਬ ਕਰਨ ਦੀ ਕੋਸ਼ਿਸ਼ ਆ ਗਈ, ਪਰ ਅਸੀਂ ਨਹੀਂ ਹੋਣ ਦੇਵਾਂਗੇ। ਸਾਡੀ ਜ਼ਿੰਮੇਵਾਰੀ ਆ, ਸਾਰੇ ਬੈਠੇ ਆਗੇ, ਅਸੀਂ ਨਾਲ ਲੀਡ ਕਰ ਰਹੇ ਹਾਂ। ਮੈਂ ਐਲਟੀਯੂਨੀਅਨ ਟੈਕਸੀ ਓਨਰ ਵੈਲਫੇਅਰ ਸੁਸਾਇਟੀ ਦਾ ਆਈਡੀਆ ਪ੍ਰੈਜ਼ੀਡੈਂਟ ਲੀਡ ਕਰ ਰਿਹਾ। ਅਸੀਂ ਹਿੰਦੂ ਸਿੱਖ ਵਾਲੇ ਕਦੇ ਵੀ ਨਹੀਂ ਹੋਣ ਦੇਵਾਂਗੇ। ਕਿਤੇ ਪੂਰੇ ਇੰਡੀਆ 'ਚ ਹੋ ਜੇ, ਪਰ ਪੰਜਾਬ 'ਚ ਨਹੀਂ ਹੋਣ ਦੇਵਾਂਗੇ।
ਦੇਖੋ, ਇਹ ਆਜ਼ਾਦ ਭਾਰਤ ਦਾ ਗੁਲਾਮ ਅਸੀਂ ਬਣ ਚੁੱਕੇ ਆ। ਇੱਥੇ ਕੁੱਤੇ ਬਿੱਲੀ ਮਰੇ ਦਾ ਤੇ ਇਨਸਾਫ ਮਿਲ ਜਾਂਦਾ, ਪਰ ਸਿੱਖ ਨੂੰ ਗਲਾਂ 'ਚ ਟਾਇਰ ਪਾ ਕੇ ਸਾੜ ਲਓ, ਸਿੱਖਾਂ ਦੇ ਨਹੁੰ ਪੱਟ ਲਓ। ਆਹ ਦੇਖੋ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਆਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸ਼ਹੀਦ, ਸਾਡੇ ਕੌਮੀ ਸ਼ਹੀਦ ਨੇ, ਉਹਨਾਂ ਦੀ ਫੋਟੋ ਲੱਗੀ ਤੇ ਉੱਥੋਂ ਦੀ ਬਾਅਦ ਉਹਨਾਂ ਦੇ ਮੁੰਡੇ ਦੇ ਨਹੁੰ ਪੱਟ ਦਿੱਤੇ ਗਏ ਨੇ, ਉੱਤੇ ਤਸ਼ੱਦਦ ਹੋਇਆ, ਪਰ ਹਜੇ ਤੱਕ ਕੋਈ ਕਿਸੇ ਨੇ ਕੋਈ ਇਨਸਾਫ ਦਾ ਕੋਈ ਸਾਨੂੰ ਮਿਲਿਆ ਨਹੀਂ।
ਕੀ ਲੱਗਦਾ, ਡਰਾਈਵਰ ਭਾਈਚਾਰਾ ਇਹਦੇ ਨਾਲ ਕਾਫੀ ਡਰਿਆ ਹੋਇਆ ਹੈ, ਸਹਿਮਿਆ ਹੋਇਆ ਹੈ। ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰੋਡਾਂ ਤੇ ਜਿਹੜੇ ਗੱਡੀਆਂ ਹੈ, ਜਿਹੜੇ ਆ ਆਵਾਜਾਈ ਹੈ, ਜਿਹੜੇ ਕੰਮਕਾਰ ਨੇ, ਕਿਤੇ ਨਾ ਕਿਤੇ ਠੱਪ ਹੋਣ ਵੱਲ ਵੀ ਇਸ਼ਾਰਾ ਕਰਦੇ ਨੇ?
ਦੇਖੋ, ਇੱਕ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜੇ ਤੇ ਹਾਲਾਤ ਇਦਾਂ ਦੇ ਹੀ ਹੋਣੇ ਨੇ। ਪੁਲਿਸ ਬਣੀ ਤੇ ਆਪਣੀ ਸੁਰੱਖਿਆ ਵਾਸਤੇ ਆ ਵੀ ਤੁਹਾਨੂੰ ਇਹ ਸੁਰੱਖਿਆ ਦਊਗੀ, ਪਰ ਉਸ ਤੋਂ ਬਾਅਦ ਆਹ ਹਾਲਾਤ ਦੇਖ ਲਓ, ਜਦੋਂ ਪੁਲਿਸ ਹੀ ਗੁੰਡਾ ਤੰਤਰ ਬਣ ਜੇ, ਪੁਲਿਸ ਹੀ ਸਾਡੇ ਸਿੱਖ ਭਾਈਚਾਰੇ ਨੂੰ ਟਾਰਗੇਟ ਕਰਨ ਲੱਗ ਜੇ, ਸਾਡੇ ਤੇ ਐਨਕਾਊਂਟਰ। ਹੁਣ ਤੁਸੀਂ ਦੇਖੋ, ਐਨਕਾਊਂਟਰ ਤੇ ਐਨਕਾਊਂਟਰ ਹੋ ਰਹੇ ਨੇ। ਕੌਣ ਨੇ ਉਹ? ਸਿੱਖ ਨੇ। ਸਿੱਖਾਂ ਨੂੰ ਖਤਮ ਕਰਨ ਲਈ ਇਹ ਸਭ ਕੁਝ ਕੀਤਾ ਜਾ ਰਿਹਾ। ਆਉਣ ਵਾਲੇ ਟਾਈਮ ਦੇ ਵਿੱਚ ਥੋੜੀ ਦੇਰ ਨੂੰ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਸਾਡਾ ਅ, ਜਨਮ ਦਿਹਾੜਾ ਸੀਗਾ, ਉਹ ਤੋਂ ਪਹਿਲਾਂ ਦੇ ਲਓ ਫੋਟੋ ਦੇ ਉੱਤੇ ਤਾਂ ਇਹ ਜਾਣ ਬੁੱਝ ਕੇ ਹੋ ਰਿਹਾ।
ਇਹ ਜਾਣਬੁੱਝ ਕੇ ਲੱਗਦਾ ਕਿ
ਇਹ ਸਾਨੂੰ ਵਾਰ-ਵਾਰ ਸੁਣਾਇਆ ਜਾ ਰਿਹਾ ਵੀ ਤੁਹਾਨੂੰ ਕਦੇ ਵੀ ਅਸੀਂ ਖਤਮ ਕਰ ਸਕਦੇ ਹਾਂ।
ਸੋ ਇਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅ, ਵੀਰ ਜੀ ਦਾ ਹਾਲ ਹੈ ਕਿ ਦੇਖ ਲਓ, ਇਹ ਕੀ ਸਿਰਫ ਔਰ ਸਿਰਫ ਗੱਡੀ ਖਹਿਣ ਦੇ ਨਾਲ ਇਹ ਸਭ ਕੁਝ ਹੋਇਆ ਹੈ। ਦੇਖ ਸਕਦੇ ਹੋ ਕਿ ਥੋੜੀ ਬਹੁਤੀ ਗੱਡੀ ਖਹੀ ਸੀ ਜਿਹਦੇ ਨਾਲ ਇਹ ਸਭ ਕੁਝ ਹੋਇਆ ਹੈ।
ਇਹ ਬੋਲ ਨਹੀਂ ਪਾ ਰਿਹਾ ਵਿਚਾਰਾ। ਇਹਦੀ ਜੇ ਕੰਡੀਸ਼ਨ ਦੇਖੋਗੇ ਨਾ, ਤੁਹਾਨੂੰ ਖੁਦ ਤੇ ਤਰਸ ਆਊਗਾ ਵੀ ਕਿੱਦਾਂ ਮਾਰਿਆ ਗਿਆ। ਭਾਜੀ, ਥੋੜਾ ਰਾਹ ਦਿਓ, ਰਾਹ ਦਿਓ, ਰਾਹ ਦਿਓ, ਰਾਹ ਦਿਓ।
ਇਹਦੇ ਮੂਹਰੇ ਕਾਹਦੇ ਕੈਮਰੇ ਲਾਏ ਹੋਏ ਨੇ? ਇੱਥੋਂ ਕੀ ਸੁਣਨਾ ਤੁਸੀਂ? ਤੁਸੀਂ ਪਹਿਲਾਂ ਪੁਲਿਸ ਦਾ ਵਰਜਨ ਲਵੋ ਵੀ ਪੁਲਿਸ ਨੇ ਕੁੱਟਮਾਰ ਜਿਹੜੀ ਕੀਤੀ ਆ।
ਕਹਿੰਦੇ ਅਸੀਂ ਕੁੱਟਿਆ ਹੀ ਨਹੀਂ।
ਉਹਨੂੰ ਤੁਸੀਂ ਚਲੋ ਕੋਈ ਨਾ, ਫਿਰ ਲੱਗ ਜੂ ਪਤਾ, ਲੱਗ ਲੱਗ ਜੂ ਪਤਾ, ਕੋਈ ਨਾ, ਫਿਰ ਲੱਗ ਜੂ ਪਤਾ।
ਪੁਲਿਸ ਕਹਿੰਦੀ ਅਸੀਂ
ਚਲੋ ਚਲੋ।
ਉਹ ਬੋਲਣ ਦੀ ਉਹਨਾਂ ਦੀ ਗੱਡੀ ਦੇ ਵਿੱਚ ਸੰਤ ਭਿੰਡਰਾਂਵਾਲੇ ਦੀ ਤਸਵੀਰ। ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰ ਜੀ, ਤੁਸੀਂ ਉਹਨਾਂ ਦੇ ਬ੍ਰਦਰ ਹੋ?
ਹਾਂਜੀ ਹਾਂਜੀ, ਮੇਰਾ ਛੋਟਾ ਬ੍ਰਦਰ ਆ।
ਅੱਛਾ, ਅਹ ਕੀ ਦੱਸਿਆ ਉਹਨਾਂ ਨੇ ਪ- ਪਰਿਵਾਰ ਚ ਆ ਕੇ ਵੀ ਕੀ ਕੀ ਵਰਤਾਰਾ ਉਹਨਾਂ ਨਾਲ ਵਾਪਰਿਆ?
ਤਾਰਾ ਜੀ ਦੇਖੋ, ਪੁਲਿਸ ਨੇ ਥਰਡ ਡਿਗਰੀ ਟੌਰਚਰ ਕੀਤਾ ਜੀ ਉਹਨੂੰ। ਮਤਲਬ ਇੱਕ ਛੋਟੀ ਗੱਡੀ ਲੱਗਣ ਕਰਕੇ ਥਰਡ ਡਿਗਰੀ ਟੌਰਚਰ, ਪੁਲਿਸ ਦਾ ਵੈਸੇ ਹੱਥ ਲਗਾ ਨਹੀਂ ਸਕਦੇ। ਜੇ ਦੋ ਧਿਰਾਂ ਦੀ ਲੜਾਈ ਹੈ ਤੇ ਉਹਦੇ ਵਿੱਚ ਪੁਲਿਸ ਨੂੰ ਸਹਿਮਤੀ ਕਰਾਉਣੀ ਚਾਹੀਦੀ ਹੈ। ਰਾਜਾ ਪੁਲਿਸ ਆਪ ਹੀ ਥਰਡ ਡਿਗਰੀ ਟੌਰਚਰ ਕਰ ਰਹੀ ਹੈ ਜੀ, ਫਿਰ ਅਸੀਂ ਕੀ ਕਰ ਸਕਦੇ
ਜੀ, ਪੁਲਿਸ ਜਿਹੜੀ ਹੈ ਉਹ ਕਦੀ ਪਹਿਲੀ ਗੱਲ ਤਾਂ ਕਿਸੇ ਨੂੰ ਹੱਥ ਨਹੀਂ ਲਾ ਸਕਦੀ। ਵੱਧ ਤੋਂ ਵੱਧ ਚਲਾਨ ਕਰ ਦੇਣ, ਫਾਈਨ ਕਰ ਦੇਣ, ਦੋਨਾਂ ਧਿਰਾਂ ਨੂੰ ਥੋੜੀ ਬਹੁਤੀ ਐਡਜਸਟਮੈਂਟ ਕਰਾ ਕੇ ਤੋਰਨਾ ਚਾਹੀਦਾ ਹੈ। ਪਰ ਇਹ ਜਿਹੜੀ ਥਰਡ ਡਿਗਰੀ ਤੁਸੀਂ ਕਹਿ ਰਹੇ ਹੋ, ਪੁਲਿਸ ਦਾ ਬਿਆਨ ਅਸੀਂ ਲਿੱਤਾ ਹੈ, ਪੁਲਿਸ ਕਹਿੰਦੇ ਕਿ ਅਸੀਂ ਥਰਡ ਡਿਗਰੀ ਟੌਰਚਰ ਨਹੀਂ ਦਿੱਤਾ।
ਸਾਡੇ ਕੋਲ ਸਬੂਤ ਪਿਆ ਜੀ, ਫੋਟੋਆਂ
ਮੇਨ ਜਿਹੜੇ ਮੁੰਡੇ ਦੇ ਨਿਸ਼ਾਨ ਹੈ, ਉਹ ਕਿੱਦਾਂ ਪੈ ਗਏ ਉਹਦੇ ਭਰਾ ਉਹਦਾ ਸਾਰਾ ਸਰੀਰ ਛੱਲੀ ਹੋਇਆ ਹੈ, ਉਹਦਾ ਉਹਦੇ ਪੱਟ ਟੁੱਟੇ ਹੋਏ ਆ, ਠੀਕ ਹੈ ਜੀ, ਤਿੰਨ ਜਗ੍ਹਾ ਤੋਂ ਉਹਦਾ ਮਾਸ ਫਟ ਗਿਆ, ਉਹਦੀ ਉਂਗਲ ਫ੍ਰੈਕਚਰ ਹੈ।
ਆਪ ਨਹੀਂ ਮਾਰ ਲਏ ਜੀ ਉਹਨੇ ਉਹਨੇ
ਜੇ ਪੁਲਿਸ ਨੇ ਨਹੀਂ ਕੀਤਾ ਤੇ ਕਿਹਨੇ ਕੀਤਾ, ਉਹ ਦੱਸ ਦੇਣ ਬੰਦਾ ਕੌਣ ਸੀ ਉੱਥੇ ਮੌਜੂਦ ਜਿਹਨੇ ਇਹ ਸਾਰਾ ਕੁਝ ਕੀਤਾ। ਠੀਕ ਹੈ ਜੀ, ਅੱਜ ਕੱਲ ਸਾਰੇ ਥਾਣਿਆਂ 'ਚ, ਚੌਂਕੀਆਂ 'ਚ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਉਹਨਾਂ ਕੋਲ ਸਾਨੂੰ ਫੁਟੇਜ ਦਿਖਾ ਦਿਓ ਕਿ ਜੇ ਤੁਸੀਂ ਨਹੀਂ ਕੀਤਾ ਤਾਂ ਫਿਰ ਉਹਨੂੰ ਆ ਕੇ ਇੰਨਾ ਕੁੱਟਿਆ ਕਿੰਨੇ, ਟੌਰਚਰ ਕਿੰਨੇ ਕੀਤਾ ਉਹਨੂੰ?
ਵੀਰੇ, ਮੇਨ ਰੀਜ਼ਨ ਉਹਨਾਂ ਨੇ ਕੀ ਦੱਸਿਆ ਕਿ ਭਿੰਡਰਾਂਵਾਲਾ ਸੀ ਦੀ ਫੋਟੋ ਲੱਗੀ ਸੀ ਤਾਂ?
ਹੁਣ ਇਹ ਨਹੀਂ ਪਤਾ ਨਹੀਂ, ਹੁਣ ਜਿਹੜੇ ਰਸੂਖਦਾਰ ਬੰਦੇ ਸੀ ਉਹਨਾਂ ਨੇ ਸੰਤਾਂ ਦੀ ਫੋਟੋ ਦਾ ਮੁੱਦਾ ਬਣਾਇਆ ਜਾਂ ਆਪਣੀ ਈਗੋ ਦਿਖਾਈ ਹੈ ਜਾਂ ਉਹਨਾਂ ਦੇ ਸਿੱਧਾ ਪੁਲਿਸ ਨਾਲ ਕੰਟੈਕਟ ਸੀਗੇ, ਉਹਨੇ ਉਹਨਾਂ ਦਾ ਫਾਇਦਾ ਚੱਕਿਆ। ਇਹਦਾ ਹੁਣ ਉਹ ਜਦੋਂ ਆਣਗੇ ਸਾਹਮਣੇ ਉਹੀ ਦੱਸ ਸਕਦੇ ਆ ਜੀ।
ਤੁਸੀਂ ਪੁਲਿਸ ਨਾਲ ਕਿਸੇ ਨੇ ਅ, ਤ- ਤੁਹਾਡੇ ਜਥੇਬੰਦੀਆਂ ਨੇ ਜਾਂ ਉਂਝ ਅ, ਵੱਡੇ ਮ- ਮ- ਮੋਹਤਬਾਰ ਬੰਦਿਆਂ ਨੇ ਕਿਸੇ ਨੇ ਪੁਲਿਸ ਤੋਂ ਸਵਾਲ ਕੀਤਾ?
ਹਾਂਜੀ, ਇਹ ਪੁਲਿਸ ਹੁਣ ਆਈ ਹੋਈ ਹੈ ਜੀ, ਇਹਨਾਂ ਨਾਲ ਹੋ ਰਿਹਾ ਜੀ, ਕਰ ਰਹੇ
ਸਾਡੇ ਨਾਲ ਜਥੇਬੰਦੀਆਂ ਜੁੜੀਆਂ, ਉਹ ਕਰ ਰਹੇ ਨੇ, ਉਹ ਗੱਲ ਕਰ ਰਹੇ ਆ। ਸਾਨੂੰ ਇਹ ਮਤਲਬ ਇੰਨਾ ਪਤਾ ਨਹੀਂ, ਪਰ ਜਿਹੜੇ ਨਾਲ ਸਾਡੇ ਜੁੜੇ ਆ ਮੁੰਡੇ, ਉਹ ਕਰ ਰਹੇ ਆ ਸਾਰੀ ਗੱਲ। ਜਿਵੇਂ ਲਾ ਲਓ ਯੂਨੀਅਨ ਦੇ ਪ੍ਰਧਾਨ ਹੋ ਗਏ, ਉਹਨਾਂ ਨੇ ਅੱਗੇ ਸਾਰੇ ਗੱਲ ਕਰ ਰਹੇ ਉਹਨਾਂ।
ਪਬਲਿਕ ਦੇ ਸੁਰੱਖਿਆ ਵਾਸਤੇ ਪੁਲਿਸ ਤਾਇਨਾਤ ਕੀਤੀ ਜਾਂਦੀ ਹੈ, ਪਰ ਜੇ ਪਬਲਿਕ ਦੇ ਨਾਲ ਪੁਲਿਸ ਹੀ ਤਸ਼ੱਦਦ ਕਰੇ ਤੇ ਇਹ ਸਰੇਆਮ ਗੁੰਡਾ ਰਾਜ ਹੈ।
ਬਿਲਕੁਲ ਮੈਡਮ, ਤੁਸੀਂ ਤੇ ਸਭ ਤੋਂ ਵੱਡਾ ਸਬੂਤ ਆ ਕਿ ਆ ਜੇ
ਮੈਡਮ, ਤਾਂ ਪੁਲਿਸ ਇਹ ਵੀ ਕਹਿ ਦੇਵੇ ਕਿ ਹਾਂ ਵੀ ਤੁਸੀਂ ਗਾਲ ਕੱਢੀ ਪੁਲਿਸ ਨੂੰ, ਹੈ ਨਾ, ਪਰ ਤੁਸੀਂ ਉਹਦਾ ਵੀ ਪਰਚਾ ਦੇ ਸਕਦੇ ਹੋ, ਮਾਰ ਕੁਟਾਈ ਤਾਂ ਕਰ ਹੀ ਨਹੀਂ ਸਕਦੇ। ਜਦੋਂ ਸਾਨੂੰ ਬੰਦਾ ਮਿਲਿਆ ਸਾਨੂੰ ਸਵੇਰੇ, ਅਸੀਂ ਨਾਲ ਹੀ ਮੈਡੀਕਲ ਕਰਾਉਣ ਚਲੇ ਗਏ।
ਇੰਨਾ ਬੁਰਾ ਹਾਲ ਕੀਤਾ। ਤੁਸੀਂ ਵੀਡੀਓ ਦੇਖੀ, ਫੋਟੋਆਂ ਦੇਖੀਆਂ ਤੁਸੀਂ ਉਹਦੀਆਂ? ਜਿੰਨਾ ਬੁਰਾ ਹਾਲ ਮੈਡਮ ਆਮ ਬੰਦਾ ਨਹੀਂ ਕਰ ਸਕਦਾ। ਇਹ ਉਹ ਸਾਡਾ ਵੀਰ ਖੁਦ ਕਹਿੰਦਾ ਪਿਆ ਕਿ ਚਾਰ ਬੰਦਿਆਂ ਨੇ ਸਾਨੂੰ ਮਿਲ ਕੇ ਕੁੱਟਿਆ।
ਚਾਰ ਬੰਦਿਆਂ ਨੇ ਇੱਕ ਤੇ ਹਾਵੀ, ਇੱਕ ਇੱਕ ਤੇ ਹਾਵੀ।
ਇੱਕ ਤੇ ਕੁੱਟਿਆ। ਉਹ ਕਹਿੰਦਾ ਮੇਰੇ ਸਿਰ 'ਚ ਮੁੱਕੇ ਮਾਰੇ, ਉਹਦਾ ਸਾਰਾ ਕੁਝ ਤੁਸੀਂ ਦੇਖਿਆ ਹੀ, ਪੱਕੇ ਨੀਲ ਨੂਲ ਪਏ ਹੋਏ ਨੇ। ਕਿੰਨੀ ਵਾਰੀ ਰਿਮਾਂਡ ਤੇ ਲੈਣਾ ਪਏਗਾ ਤਾਂ ਜਾ ਕੇ ਉਹਨੂੰ ਏਦਾਂ ਹਾਲ ਕਰਨਗੇ ਉਹਦਾ। ਇਹ ਤਾਂ ਮੈਡਮ ਇੱਕ ਛੋਟਾ ਜਿਹਾ ਐਕਸੀਡੈਂਟ ਸੀਗਾ, ਦੋ ਗੱਡੀਆਂ ਟਕਰਾਈਆਂ। ਉਹ ਮੌਕੇ ਤੇ ਕਹਿ ਵੀ ਰਿਹਾ ਸਾਡਾ ਵੀਰ ਕਿ ਹਾਂ ਅਸੀਂ ਰਾਜੀਨਾਮਾ ਕਰ ਲੈਣਾ, ਜੋ ਤੁਹਾਡਾ ਖਰਚਾ ਹੋਏਗਾ ਮੈਂ ਦੇ ਦੇਣਾ ਤੁਹਾਨੂੰ। ਚਲੋ ਤੁਸੀਂ ਮੁੱਦਾ ਚਲੋ ਜਿਹੜਾ ਮਰਜ਼ੀ ਕਹਿ ਲਓ, ਪਿੰਡਾਂ ਵਾਲੇ ਦਾ ਬਣਾ ਲਓ ਜਾਂ ਕਿੱਦਾਂ ਵੀ, ਪਰ ਉਹ ਵੀਰ ਸਾਡਾ ਕਹਿ ਰਿਹਾ ਕਿ ਇਹ ਗੱਡੀ ਟਕਰਾਈਆਂ, ਦੋ ਗੱਡੀਆਂ ਟਕਰਾਈਆਂ, ਰੰਜਿਸ਼ ਕੋਈ ਪੁਰਾਣੀ ਹੈ ਨਹੀਂ, ਠੀਕ ਹੈ ਨਾ, ਮੈਂ ਖਰਚਾ ਭਰ ਦਿੰਦਾ। ਇਹ ਤਾਂ ਮੰਨਿਆ ਜਾ ਰਿਹਾ ਕਿ ਕਿਤੇ ਨਾ ਕਿਤੇ ਉਹਨਾਂ ਨੇ ਆਪਣੀ ਧੌਣ ਦਿਖਾਈ ਹੈ ਜਾਂ ਆਪਣੀ ਈਗੋ ਸੈਟੀਸਫਾਈ ਕੀਤੀ ਹੈ ਜਾਂ ਪੁਲਿਸ ਵਾਲਿਆਂ ਨੇ ਈਗੋ ਸੈਟੀਸਫਾਈ ਕੀਤੀ ਹੈ। ਉਹ ਰਾਤੀ ਕੀ ਹੋਇਆ ਸਾਨੂੰ ਨਹੀਂ ਪਤਾ।
ਵੀਰੇ, ਇਹ ਇੱਕ ਸਵਾਲ ਇਹ ਵੀ ਪੁੱਛ ਖੜਾ ਹੁੰਦਾ ਹੈ, ਕਿਉਂਕਿ ਸਭ ਤੋਂ ਪਹਿਲੇ ਅਸੀਂ ਜਿਸ ਦਾ ਬਿਆਨ ਲਿੱਤਾ, ਉਹਨਾਂ ਨੇ ਕਿਹਾ ਕਿ ਵਿੱਚ ਹਿੰਦੂ ਸ਼ਿਵ ਸੈਨਾ ਵਾਲੇ ਆਗੂ ਵੀ ਸੀ ਕੋਈ, ਤੇ ਉਹ ਪਤਾ ਲੱਗਿਆ ਕੌਣ ਸੀ?
ਮੈਡਮ ਮੈਂ ਦੇਖੋ ਮੈਂ ਮੈਂ ਇਸ ਗੱਲ ਦਾ ਮੈਂ ਇਸ ਗੱਲ ਦਾ ਮੈਡਮ ਆਨਸਰ ਕਰਦਾ। ਦੇਖੋ, ਹਿੰਦੂ ਹੋਵੇ ਸਿੱਖ ਹੋਵੇ, ਦੋ ਗੱਡੀਆਂ ਟਕਰਾਈਆਂ ਹੈ, ਈਗੋ ਸੈਟੀਸਫਾਈ ਕੋਈ ਹੁਣ ਮੰਨ ਲਓ ਮੇਰੇ ਵਰਗਾ ਬੰਦਾ ਕਿਸੇ ਮੰਤਰੀ ਨੂੰ ਜਾਣਦਾ ਤਾਂ ਮੈਂ ਕਿਸੇ ਬੰਦੇ ਨੂੰ ਇੱਦਾਂ ਹੀ ਕੁੱਟਵਾ ਦੂੰਗਾ? ਇਹ ਤਾਂ ਮੈਡਮ ਬੜੀ, ਮੈਂ ਕਹਿੰਦਾ ਬੜੀ ਗਲਤ ਗੱਲ ਹੈ। ਆਮ ਇਨਸਾਨੀਅਤ ਦੀ ਗੱਲ ਕਰੀਏ ਅਸੀਂ, ਮੈਂ ਹਿੰਦੂ ਹਾਂ, ਮੇਰਾ ਵੀਰ ਸਿੱਖ ਹੈ, ਮੈਂ ਵੀ ਤਾਂ ਖੜਾ ਨਾ ਮੈਡਮ ਇੱਧਰ ਆ ਕੇ, ਮੈਂ ਇਨਸਾਨੀਅਤ ਦੇ ਨਾਤੇ ਖੜਾ, ਉਹਦਾ ਹਾਲ ਤਾਂ ਦੇਖੋ ਕੀ ਕੀਤਾ ਹੋਇਆ।
ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਜੀ ਤੁਹਾਡੀ ਪੱਤਰਕਾਰ ਭਾਈਚਾਰੇ ਦਾ, ਜਿਹੜੀ ਸਾਡੀ ਪਲ ਪਲ ਦੀ ਖਬਰ ਤੁਸੀਂ ਅ, ਪਹੁੰਚਾਉਂਦੇ ਰਹਿੰਦੇ ਹੋ। ਤੇ ਇਹ ਬਹੁਤ ਦੇਖੋ, ਗੱਡੀ ਲੱਗ ਗਈ, ਕੋਈ ਗੱਲ ਨਹੀਂ, ਗੱਡੀਆਂ ਚੱਲਦੀਆਂ ਲੱਗਦੀਆਂ ਰਹਿੰਦੀਆਂ ਨੇ, ਪਰ ਇਹ ਬਹੁਤ ਮੰਦਭਾਗੀ ਘਟਨਾ ਵੀ ਜਿਨ੍ਹਾਂ 'ਚ ਗੱਡੀ ਟੱਚ ਹੋਈ, ਹੋ ਸਕਦਾ ਉਹਨਾਂ ਦਾ ਚਾਰ ਬੰਦਿਆਂ ਨਾਲ ਲਿੰਕ ਵੀ ਹੋਵੇ, ਮੁਲਾਜ਼ਮ ਵੀ ਸਾਡੇ ਵੀ ਵਾਕਫ ਨੇ, ਉਹਨਾਂ ਦੇ ਵੀ। ਜਿਹੜੇ ਮੁਲਾਜ਼ਮ ਆਏ, ਮੁਲਾਜ਼ਮਾਂ ਨੇ ਉੱਥੇ ਆ ਕੇ ਥਰਡ ਡਿਗਰੀ ਟੌਰਚਰ ਕੀਤਾ ਜੀ, ਆ ਤੁਹਾਡੇ ਸਾਹਮਣੇ ਹੀ ਆ। ਸੋ ਬਹੁਤ ਹੀ ਇਹ, ਰਾਵਣ ਰਾਜ ਦੀ ਗੱਲ ਕਰਦੇ ਆ ਆਪਾਂ ਵੀ ਜਗ੍ਹਾ ਜਗ੍ਹਾ ਤੇ ਮੁਕਾਬਲੇ ਹੋ ਰਹੇ ਨੇ, ਲੋਕਾਂ ਦੇ ਬੱਚੇ ਮਰ ਰਹੇ ਨੇ, ਤੇ ਉਹੀ ਚੀਜ਼ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਇੱਥੇ ਵੀ।
ਤਾਂ ਕੀ ਲੱਗਦਾ ਵੀਰ ਜੀ, ਜਿਵੇਂ ਤੁ- ਕਿਹਾ ਕਿ ਦੋ ਧਿਰਾਂ ਦੇ ਵਿੱਚ ਗੱਡੀ ਖਈ ਹੈ, ਤੇ ਫਿਰ ਦੂਸਰੇ ਧਿਰ ਨੂੰ ਕਿਉਂ ਨਹੀਂ ਫੜਿਆ ਗਿਆ, ਉਹਨਾਂ ਨੂੰ ਕਿਉਂ ਨਹੀਂ ਕੁੱਟਿਆ ਗਿਆ? ਸਿਰਫ ਅ, ਇਹ ਸ- ਵੀਰ ਜੀ ਨੇ ਪ- ਪੱਗ- ਪਗੜੀ ਧਾਰੀ ਸੀਗੇ ਜਾਂ ਉਹਨਾਂ ਨੇ ਭਿੰਡਰਾਂ ਵਾਲੇ ਸੰਤ ਦੀ ਫੋਟੋ ਲਾਈ ਸੀ? ਮੇਨ ਰੀਜ਼ਨ ਇਹ ਹੈ ਜਾਂ ਕੋਈ ਹੋਰ ਹੈ?
ਨਹੀਂ, ਇੱਕ ਪੱਖ ਆਪਾਂ ਦੇਖਦੇ ਆਂ ਵੀ ਸੰਤ ਜਰਨੈਲ ਸਿੰਘ ਜੀ ਨੂੰ ਹਮੇਸ਼ਾ ਹੀ ਟਾਰਗੇਟ ਕੀਤਾ ਗਿਆ। ਉਹਨਾਂ ਨੇ ਕੋਈ ਅਹ, ਮੈਂ ਸਮਝਣਾ ਵੀ ਮੇਰੇ ਜਿਵੇਂ ਮੈਂ ਸਿੱਖ ਹਾਂ ਤਾਂ ਕੋਈ ਮਾੜਾ ਕੰਮ ਤਾਂ ਅੱਜ ਤੱਕ ਉਹਨਾਂ ਨੇ ਕੀਤਾ ਨਹੀਂ ਸੀ। ਬਹੁਤ ਵਧੀਆ ਲਹਿਰ ਉਹਨਾਂ ਨੇ ਚਲਾਈ ਸੀ, ਲੋਕ ਜੁੜੇ ਸੀ ਉਹਨਾਂ ਨਾਲ। ਬਾਕੀ ਚਲੋ ਸਰਕਾਰਾਂ ਹਮੇਸ਼ਾ ਹੀ ਅਹ, ਉਲਟ ਰਹੀਆਂ ਨੇ, ਤੇ ਉਹੀ ਚੀਜ਼ ਅੱਜ ਵੀ ਸਾਨੂੰ ਦੇਖਣ ਨੂੰ ਮਿਲੀ ਵੀ ਉਹਦੀ ਕਾਰ ਤੇ ਸੰਤ ਜਰਨੈਲ ਸਿੰਘ ਜੀ ਦੀ ਤਸਵੀਰ ਸੀ ਤੇ ਇਸ ਕਰਕੇ ਉਹਨਾਂ ਨੇ ਉਹਨੂੰ ਟਾਰਗੇਟ ਕੀਤਾ ਗਿਆ ਵਾ।
ਨਹੀਂ, ਕੀ ਲੱਗਦਾ ਜਿਹੜਾ ਇਹ ਥਰਡ ਡਿਗਰੀ ਟੌਰਚਰ ਹੁੰਦਾ ਹੈ, ਇਹ ਵੱਡੇ ਵੱਡੇ ਕ੍ਰਿਮੀਨਲ ਨੂੰ ਤੈਨੂੰ ਵੀ ਅਗਰ ਅ, ਅਸੀਂ ਦੇਣਾ ਹੈ, ਪੁਲਿਸ ਨੇ ਦੇਣਾ ਹੈ, ਤੇ ਉਹ ਵੀ ਰਿਮਾਂਡ ਮੰਗੀ ਜਾਂਦੀ ਕੋਰਟ ਤੋਂ, ਤੇ ਬਿਨਾਂ ਰਿਮਾਂਡ ਤੋਂ, ਬਿਨਾਂ ਕੋਰਟ ਦੀ ਪਰਮਿਸ਼ਨ ਤੋਂ ਕਿਸੇ ਨੂੰ ਤੁਸੀਂ ਇਦਾਂ ਅਜਾਈਂ ਕੁੱਟ ਨਹੀਂ ਸਕਦੇ, ਕਿਸੇ ਦੇ ਧੀ ਪੁੱਤ ਦੇ ਹੱਥ ਨਹੀਂ ਚੱਕ ਸਕਦੇ।
ਇਹ ਬਹੁਤ ਵੱਡਾ ਧੱਕਾ ਹੈ ਜੀ ਪ੍ਰਸ਼ਾਸਨ ਨੇ ਕੀਤਾ ਤੇ ਰਾਵਣ ਰਾਜ ਦੀ ਤਸਵੀਰ ਇੱਥੇ ਦਿਖਾਈ ਆ ਜੀ, ਸਾਨੂੰ ਸ਼ੀਸ਼ਾ ਦਿਖਾਇਆ। ਪਰ ਅਸੀਂ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਵੀ ਇਦਾਂ ਅਸੀਂ ਦਿਨ ਰਾਤ ਗੱਡੀਆਂ ਚਲਾਉਂਦੇ ਆ, ਸੜਕਾਂ ਤੇ ਚੱਲਦੇ ਆ। ਸੋ ਵੈਸੇ ਤਾਂ ਸਾਡਾ ਪੁਲਿਸ ਮੁਲਾਜ਼ਮਾਂ ਨਾਲ ਨਹੁੰ ਮਾਸ ਦਾ ਰਿਸ਼ਤਾ ਹੁੰਦਾ, ਪਰ ਇੱਥੇ ਪਤਾ ਨਹੀਂ ਕੀ ਕਿਹੜੀ ਚੀਜ਼ ਨੂੰ ਟਾਰਗੇਟ ਕੀਤਾ ਗਿਆ, ਸੋ ਇੰਨਾ ਤਸ਼ੱਦਦ ਸਾਡੇ ਵੀਰ ਤੇ ਢਾਇਆ ਗਿਆ ਵਾ। ਉਸ ਸਬੰਧ 'ਚ ਤੁਸੀਂ ਦੇਖ ਹੀ ਰਹੇ ਹੋ, ਸਾਰਾ ਲੁਧਿਆਣਾ ਅੱਜ ਇਕੱਠਾ ਹੈਗਾ ਵਾ।
ਵੀ- ਵੀਰੇ ਇੱਕ ਚੀਜ਼ ਹੋਰ, ਅਗਰ ਅ, ਮੰਗ ਕੀਤੀ ਜਾ ਰਹੀ ਹੈ ਕਿ ਉਸ ਟ- ਮੌਕੇ ਤੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਡਿਸਮਿਸ ਕੀਤਾ ਜਾਵੇ ਉਹਨਾਂ ਨੂੰ, ਅਗਰ ਨਹੀਂ ਹੁੰਦਾ ਤੇ ਫਰਦਰ ਅੱਗੋਂ ਕੀ ਲੱਗਦਾ ਹੈ ਕਿ ਕੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ?
ਹੰਡਰਡ ਪਰਸੈਂਟ ਜੀ ਕਾਰਵਾਈ ਹੋਣੀ ਚਾਹੀਦੀ ਆ। ਅ, ਬੱਚੇ ਦੇ ਮਾਂ-ਬਾਪ ਵੀ ਸਾਡੇ ਨਾਲ ਬੈਠੇ ਨੇ ਤੇ ਉਹ ਬੱਚਾ ਵੀ ਇੱਥੇ ਅੱਜ ਚੌਂਕ ਦੇ ਵਿੱਚ ਹੀ ਆ, ਔਰ ਜਿੰਨਾ ਚਿਰ ਕੋਈ ਕਾਰਵਾਈ ਠੋਸ ਹੁੰਦੀ ਨਹੀਂ ਆ ਤੇ ਲੱਗਦਾ ਵੀ ਅਸੀਂ ਅੱਜ ਇੱਥੋਂ ਉੱਠਣ ਵਾਲੇ ਨਹੀਂ ਆ।
ਸੋ ਵੀਰ ਜੀ ਦੇ ਮਾਤਾ ਜੀ ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਦੇ ਹਾਂ। ਮਾਤਾ ਜੀ, ਸਤਿ ਸ਼੍ਰੀ ਅਕਾਲ। ਪਤਾ ਜੀ, ਤੁਹਾਡੀ ਅੱਖਾਂ ਭਰੀਆਂ ਪਈਆਂ, ਸਮਝ ਸਕਦੇ ਹਾਂ ਦਰਦ ਕੀ ਹੈ ਤੁਹਾਡਾ ਵੀ ਜਦੋਂ ਨੌਜਵਾਨ ਪੁੱਤ ਨੂੰ ਅੱਧ ਮਰਿਆ ਕਰਕੇ ਛੱਡਿਆ ਹੋਵੇ ਤੇ ਮਾਂ ਤੇ ਦਿਲ ਤੇ ਕੀ ਬੀਤਦੀ ਹੈ, ਸਮਝ ਸਕਦੇ ਹਾਂ।
ਕੀ ਪਤਾ, ਮੈਂ ਦੇਖ ਕੇ ਮੇਰੇ ਤੋਂ ਦੇਖਿਆ ਹੀ ਨਹੀਂ ਜਾਂਦਾ। ਕੀ ਕਰੀਏ, ਤੁਸੀਂ ਸਾਨੂੰ ਪਤਾ ਹੀ ਹੈ ਬੱਚੇ ਦਾ ਦੁੱਖ ਕੀ ਹੁੰਦਾ। ਬੇਕਸੂਰ ਸਾਡਾ ਬੱਚਾ ਗੁੰਮ ਕੀਤਾ, ਕੋਈ ਕਸੂਰ ਨਹੀਂ, ਕੁਛ ਨਹੀਂ। ਨਾ ਸਾਡੇ ਬੱਚੇ ਕਦੀ ਗਲੀ, ਇਹ ਦੇਖੋ ਗਲੀ ਮਹੱਲੇ ਦੇ ਕਦੀ ਬੱਚੇ ਸਾਡੇ ਕਦੀ ਬੋਲੇ ਹੀ ਨਹੀਂ, ਕਦੀ ਅੱਖ ਚੱਕ ਕੇ ਨਹੀਂ ਕਿਸੇ ਨੂੰ ਦੇਖਿਆ ਅੱਜ ਤੱਕ।
ਕੀ ਕੀ ਲੱਗਦਾ ਫਿਰ ਇਹ ਰੰਜਿਸ਼ ਕਿਉਂ ਕੱਢੀ ਗਈ ਹੈ ਪੁਲਿਸ ਵੱਲੋਂ?
ਕੀ ਪਤਾ ਨਹੀਂ ਮੈਨੂੰ, ਇਹ ਤੇ ਪਤਾ ਨਹੀਂ ਇਹਨਾਂ ਨੇ ਕਿਉਂ ਰੰਜਿਸ਼ ਕੱਢੀ, ਸਾਡਾ ਤੇ ਕਿਸੇ ਨਾਲ ਕੋਈ ਰੰਜਿਸ਼ ਹੈ ਹੀ ਨਹੀਂ।
ਤੁਸੀਂ ਪਰਿਵਾਰਿਕ ਮੈਂਬਰ ਹੋ, ਕੀ ਲੱਗਦਾ ਹੈ ਬੱਚੇ ਦੇ ਕਿਹੜੇ ਕਿਹੜੇ ਅੰਗਾਂ ਤੇ ਸੱਟਾਂ ਲੱਗੀਆਂ ਨੇ?
ਪੂਰਾ ਸਰੀਰ ਹੀ ਉਹਦਾ, ਕੋਈ ਅੰਗ ਹੀ ਨਹੀਂ ਬਚਿਆ ਜਿੱਥੇ ਉਹਦੀ ਲਾਲ ਲੱਗੀ ਹੋਵੇ। ਉਹ ਤੇ ਖੜਾ ਨਹੀਂ ਆ, ਚਾਰ ਦਿਨ ਦੀ ਰੋਟੀ ਨਹੀਂ ਮੂੰਹ 'ਚ ਪਾਈ ਉਹਨੇ।
ਜਿਵੇਂ ਕਿ ਉਹਨਾਂ ਦੇ ਸਰੀਰ ਪੂਰੀ ਤਰ੍ਹਾਂ ਫੱਟੜ ਕਰ ਦਿੱਤਾ ਹੈ, ਜ਼ਖਮ ਇੰਨੇ ਉਹਨਾਂ ਦੇ ਬਾਡੀ ਤੇ ਇੰਨੇ ਜ਼ਿਆਦਾ ਜ਼ਖਮ ਹੈ, ਸਿਰ ਤੇ ਵੀ ਸੱਟਾਂ ਲੱਗੀਆਂ ਉਹਨਾਂ ਦੇ?
ਸਿਰ ਤੇ ਕੂਹਣੀਆਂ ਨਾਲ ਮਾਰਿਆ।
ਕੂਹਣੀਆਂ ਨਾਲ ਮਾਰਿਆ। ਇਹ ਜਾਨਵਰ ਜਾਨਵਰਾਂ ਵਾਲਾ ਸਲੂਕ, ਥਰਡ ਡਿਗਰੀ ਟੌਰਚਰ ਜਿਹੜਾ ਪੁਲਿਸ ਵੱਲੋਂ ਕੀਤਾ ਗਿਆ ਹੈ, ਕੀ ਤੁਸੀਂ ਮੰਗ ਕਰਦੇ ਹੋ ਕਿ ਇਹ ਪੁਲਿਸ ਨੂੰ ਉਸ ਇਹਦੀ ਸਜ਼ਾ ਮਿਲਣੀ ਚਾਹੀਦੀ?
ਜਿਹਨੇ ਇਹ ਕੰਮ ਕੀਤਾ ਉਹਨੂੰ ਤੇ ਮਿਲਣੀ ਚਾਹੀਦੀ ਹੈ। ਉਹਨੂੰ ਪਤਾ ਲੱਗ- ਜਿਵੇਂ ਸਾਡੇ ਬੱਚੇ ਰੁੱਲਣਗੇ ਉਹਨੂੰ ਵੀ ਪਤਾ ਚੱਲ ਲੱਗਣਾ ਚਾਹੀਦਾ, ਉਹਦੇ ਬੱਚੇ ਵੀ ਰੁੱਲਣ, ਉਹਨਾਂ ਨੂੰ ਪਤਾ ਲੱਗੇ ਫਿਰ ਵੀ ਕਿਸੇ ਤੇ ਨਹੀਂ ਕਰੀਦਾ ਬੇਦੋਸ਼, ਜਿਹਦਾ ਕੋਈ ਦੋਸ਼ ਹੀ ਨਾ ਹੋਇਆ ਤਾਂ ਤੁਸੀਂ ਟੌਰਚਰ ਕਰ।
ਵੀ- ਵੀਰੇ ਵੀਰਾ ਅਮ, ਵਿਆਹਿਆ ਹੋਇਆ ਕਿ ਕੁਆਰੇ?
ਬੱਚੇ ਨੇ ਉਹਦੇ।
ਬੱਚੇ ਨੇ ਉਹਦੇ?
ਹਾਂਜੀ।
ਸੋ ਬੱਚੇ ਛੋਟੇ ਛੋਟੇ ਬੱਚੇ ਨੇ, ਕੀ ਕੀ ਕੁਝ ਬੀਤਦੀ ਬੱਚਿਆਂ ਤੇ?
ਹਾਂਜੀ, ਬੱਚਾ ਕੱਲ ਜੱਫੀ ਪਾ ਕੇ ਪਾਪਾ ਨੂੰ ਰੋਂਦਾ ਨੇ, ਮੂੰਹ ਚ ਗਰਾਈਆਂ, ਪਾਪਾ ਪਾਪਾ ਲੋ ਖਾਓ ਤੁਸੀਂ।
ਕਿੰਨੇ ਕਿੰਨੇ ਸਾਲ ਦੇ ਬੱਚੇ ਨੇ ਉਹਨਾਂ ਦੇ?
ਇੱਕ ਛੇ ਸਾਲ ਦੇ, ਇੱਕ ਛੋਟਾ।
ਛੋਟੇ ਬੱਚੇ ਜਦੋਂ ਆਪਣੇ ਪਿਓ ਨੂੰ ਇਦਾਂ ਦੇਖਦੇ ਆ, ਕੀ ਉਹਨਾਂ ਦੇ ਮਨ ਦੇ ਭਾਵ ਹੁੰਦੇ, ਸਮਝ ਸਕਦੇ ਆ?
ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਇੱਕ ਮਾਂ ਹੀ ਹੋ, ਤੁਹਾਨੂੰ ਪਤਾ ਹੀ ਹੁੰਦਾ ਮਾਂ ਦਾ ਦਰਦ ਕੀ ਹੁੰਦਾ। ਤੇ ਹੁਣ ਕੁਛ ਕਹਿ ਨਹੀਂ ਸਕਦੇ।
ਅ, ਅੰਕਲ ਜੀ ਦਾ ਕੀ ਕਹਿਣਾ ਹੈ ਕਿ ਹੁਣ ਅੱਗੋਂ ਕੀ ਹੋਣਾ ਚਾਹੀਦਾ ਹੈ ਵੀ ਸ- ਪੁੱਤਰ ਦਾ ਇਲਾਜ ਵਾਸਤੇ ਵੀ ਕੋਈ ਆਇਆ ਅੱਗੇ? ਪਹਿਲੇ ਮੈਨੂੰ ਇਹ ਦੱਸੋ, ਕੋਈ ਆਇਆ? ਕੋਈ ਨਹੀਂ ਆਇਆ।
ਇਹ ਤਾਂ ਸ਼ੁਕਰ ਹੈ ਇਹ ਤਾਂ ਉਹਦਾ
ਅਸੀਂ ਪੁਲਿਸ ਦਾ ਬਿਆਨ ਲੈਣ ਦੀ ਕੋਸ਼ਿਸ਼ ਕੀਤੀ, ਪੁਲਿਸ ਦਾ ਵੱਲੋਂ ਸਾਫ਼ ਇਨਕਾਰ ਕੀਤਾ ਗਿਆ ਕਿ ਸਾਡੇ ਵੱਲੋਂ ਕੋਈ ਵੀ ਤਸ਼ੱਦਦ ਨਹੀਂ ਕੀਤੀ।
ਪੁਲਿਸ ਨੇ ਕੀਤਾ, ਮੈਂ ਖੁਦ ਥਾਣੇ ਗਈ ਆ, ਥਾਣੇ 'ਚ ਬੱਚਾ ਸੀ ਖੁਦ ਲੈ ਕੇ ਆਇਆ ਤੇ ਫਿਰ ਪੁਲਿਸ ਨੂੰ ਹੀ ਪਤਾ।
ਤੇ ਅ, ਅੰਕਲ ਜੀ ਨੂੰ ਅ, ਫੋਨ ਕਰਕੇ ਪੁਲਿਸ ਥਾਣੇ ਬੁਲਾਇਆ ਜਾ
ਪੁਲਿਸ ਨੇ ਕਿਹਾ ਸੀ ਕਿ ਸਾਨੂੰ ਮਿਲ ਲਓ, ਫਿਰ ਅਸੀਂ ਅਸੀਂ ਕਿਹਾ ਦੇਖੋ ਜੀ ਤੇ ਸਾਡੇ ਬੱਚੇ ਨਾਲ
ਹੁਣ ਸੰਸਥਾਵਾਂ ਦੇ
ਅਸੀਂ ਕਿੱਦਾਂ ਹੁਣ ਮਿਲੀਏ? ਅਸੀਂ ਕੋਈ ਮੁੱਦੇ ਦੇਖੋ।
ਜਿਹੜੀ ਅ, ਕਾਨੂੰਨ ਦੇ ਰਾਖੇ ਹੁੰਦੇ ਆ, ਉਹੀ ਕ- ਲੋਕਾਂ ਦੇ ਦੁਸ਼ਮਣ ਬਣ ਜਾਣ।
ਕਹਿੰਦੇ ਰਕਸ਼ਕ ਹੀ ਭਕਸ਼ਕ ਬਣ ਜਾਏਗਾ ਤੇ ਅਸੀਂ ਅਸੀਂ ਕਿੱਥੇ ਜਾਵਾਂਗੇ? ਤੇ ਕਿੱਥੇ ਸੇਫਟੀ ਵਾਸਤੇ ਹੁੰਦੀ ਪੁਲਿਸ ਵੀ ਅਸੀਂ ਆਜ਼ਾਦ ਫਿਰ ਸਕੀਏ, ਅਸੀਂ ਜਾ ਸਕੀਏ। ਜਦ ਪੁਲਿਸ ਹੀ ਇਹੋ ਜਿਹਾ ਬੇਦੋਸ਼ਾ ਤਸ਼ੱਦਦ ਕਰੇਗੀ ਤੇ ਫਿਰ ਅਸੀਂ ਕਿੱਥੇ ਜਾਵਾਂਗੇ ਆਪਣੇ ਬੱਚੇ ਲੈ ਕੇ, ਦੱਸੋ?
ਤਾਂ ਹੀ ਸ਼ਾਇਦ ਆਮ ਇਨਸਾਨ ਜਿਹੜਾ ਇਨਸਾਫ ਮੰਗਣ ਤੋਂ ਵੀ ਡਰਦਾ ਹੈ, ਪੁਲਿਸ ਦੇ ਕੋਲ ਜਾਣ ਤੋਂ ਵੀ ਡਰਦਾ ਹੈ।
ਕੀ ਕਰੀਏ, ਸਾਡਾ ਬੱਚਾ ਕਮਾ ਨਹੀਂ ਸਕੇਗਾ, ਕਿੱਥੇ ਅਸੀਂ ਜਾਵਾਂਗੇ ਆਪਣੇ ਬੱਚੇ ਲੈ ਕੇ? ਮਾਂ ਪਿਓ ਕਿੱਥੇ ਜਾਣਗੇ? ਅਸੀਂ ਤੇ ਕੰਮ ਕਰਦੇ ਨਹੀਂ। ਬਜ਼ੁਰਗਾਂ, ਸੱਤਰ ਸਾਲ ਦੀ ਮੈਂ, ਬਹੱਤਰ ਸਾਲ ਦੀ ਉਹਦੀ ਉਮਰ, ਕਿੱਥੇ ਜਾਵਾਂਗੇ ਅਸੀਂ?
ਮਤਲਬ ਨੌਜਵਾਨ ਨੂੰ ਬਿਨਾਂ ਵਜ੍ਹਾ ਤੋਂ ਕੰਡਮ ਕਰਕੇ ਰੱਖ ਦਿੱਤਾ ਕਿ ਉਹ ਕਮਾਈ ਵੀ ਨਾ ਕਰ ਸਕੇ ਕੋਈ।
ਬੈਠ ਵੀ ਨਹੀਂ ਸਕਦਾ ਉੱਥੇ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਅਸੀਂ ਕਹਿੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਅੱਗੋਂ ਏਦਾਂ ਨਾ ਕਰਨ ਬਸ ਕਿਸੇ ਨਾਲ।
ਸਰ, ਭਾਰਤ ਨਗਰ ਚੌਂਕ ਜਾਮ ਕੀਤਾ, ਕੀ ਮਾਮਲਾ ਜੀ?
ਛੱਬੀ ਤਰੀਕ ਨੂੰ ਰਾਤ ਨੂੰ ਸਾਢੇ ਦਸ ਵਜੇ ਐਸਐਚਓ ਨੂੰ ਇੱਕ ਬੰਦੇ ਦਾ ਫੋਨ ਆਇਆ ਕਿ ਵੀ ਇੱਥੇ ਸਾਡੇ ਨਾਲ ਕੋਈ ਲੜਾਈ ਝਗੜਾ ਹੋ ਰਿਹਾ। ਐਸਐਚਓ ਨੇ as per protocol police station ਨੀਚੇ ਮੁਨਸ਼ੀ ਨੂੰ, ਨੀਚੇ ਚਲੋ ਡਿਊਟੀ ਅਫਸਰ ਜਿਹੜਾ ਹੈਗਾ ਚੌਂਕੀ ਕਲਾਸ ਦਾ, ਉਹ ਮੌਕੇ ਤੇ ਗਿਆ। ਉਹ ਤੋਂ ਰਣਜੋਤ ਸਿੰਘ ਜਿਹੜਾ ਸੀਗਾ, ਜਿਹੜਾ ਲੜਕਾ ਹੈਗਾ, ਉਹਨੂੰ ਚੌਂਕੀ ਲੈ ਕੇ ਆਂਦਾ। He was in intoxicated position apparently. ਉਸ ਤੋਂ ਬਾਅਦ ਉਸ ਤੋਂ ਬਾਅਦ ਉਹਦਾ ਮੈਡੀਕਲ ਕਰਾਇਆ ਗਿਆ। ਉਸ ਉਸ ਤੋਂ ਬਾਅਦ he tried to commit suicide. ਉਹਦੀ ਸਾਡੇ ਕੋਲ ਵੀਡੀਓ ਹੈਗੀ ਆ ਕੈਮਰੇ ਦੀ ਚੌਂਕੀ ਦੀ, because he was in intoxicated position. ਉਸ ਤੋਂ ਬਾਅਦ ਇਹਤਿਆਤ ਵਰਤਦੇ ਹੋਏ ਮੁਲਾਜ਼ਮਾਂ ਨੇ ਉਹਨੂੰ ਰੋਕਿਆ ਇਸ ਗੱਲ ਤੋਂ, ਉਹਦੀ ਹੱਥਾ ਪਾਈ ਹੋਈ। ਜਿਹੜੀ ਨਹੁੰ ਵਾਲੀ ਇੰਜਰੀ ਹੈਗੀ ਹੈ, is attributed to that scuffle. ਉਸ ਤੋਂ ਬਾਅਦ ਇਮੀਡੀਏਟਲੀ ਇਹਦਾ ਮੈਡੀਕਲ ਕਰਾਇਆ ਗਿਆ ਲੜਕੇ ਦਾ ਬਾਰਾਂ ਵੱਜ ਕੇ ਦਸ ਮਿੰਟ ਤੇ ਸਤਾਈ ਤਰੀਕ ਨੂੰ ਸਵੇਰੇ ਸਰਕਾਰੀ ਹਸਪਤਾਲ ਚੋਂ। ਉਹਦੇ ਵਿੱਚੋਂ ਡਾਕਟਰ ਨੇ ਜਿਹੜਾ ਮੈਡੀਕਲ ਕੀਤਾ, ਉਹਦੇ ਵਿੱਚ ਸਲਰੀਨੈਸ ਇਨ ਸਪੀਚ, ਡਿਸਪੋਜੀਸ਼ਨ ਜਿਹੜੀ ਹੈਗੀ ਇਹਨਾਂ ਦੀ ਉਹ abusive and alcohol smell and alcohol consumption clear ਹੋਈ ਹੈ ਜੀ। ਉਸ ਤੋਂ ਬਾਅਦ ਇਹਨਾਂ ਦਾ ਇਹਨਾਂ ਦੇ preventive action so that further breach of peace ਕੋਈ ਨਾ ਹੋਵੇ, ਉਹ ਕੀਤਾ ਗਿਆ ਰਪਟ ਨੰਬਰ ਦੋ ਰਾਹੀਂ ਸਤਾਈ ਇੱਕ ਛੱਬੀ ਉਹਨਾਂ ਦੀ ਕੰਪਲੇਂਟ ਤੇ ਜਿਹੜੇ ਆਪੋਜ਼ਿਟ ਪਾਰਟੀ ਹੈ।
ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਬੰਦ ਹਵਾਲਾ ਥਾਣਾ ਕਰਾਇਆ ਗਿਆ। ਹੁਣ ਜਿਹੜੇ ਇਹਨਾਂ ਦੀ ਮੇਨ ਡਿਮਾਂਡ ਹੈਗੀ ਹੈ ਕਿ ਵੀ ਜਿਹੜੇ ਬੰਦਿਆਂ ਨਾਲ ਲੜਾਈ ਹੋਈ ਸੀਗੀ ਮੌਕੇ ਤੇ, ਆਫਟਰ ਹੀ ਵਾਸ, ਇਹਨਾਂ ਦੀ ਜ਼ਮਾਨਤ ਹੋ ਗਈ ਸੀਗੀ, he has posted a video on the Facebook, ਜਿਹਦੇ ਵਿੱਚ ਇਹ ਕਲੇਮ ਤੇ ਅਲੈਜ ਕਰ ਰਹੇ ਆ ਕਿ ਵੀ ਉਹ ਸ- ਇਹਦੀ ਗੱਡੀ ਦੇ ਮੂਹਰੇ ਫੋਟੋ ਲੱਗੀ ਹੋਈ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ, ਕਿ ਵੀ ਉਹਦੇ ਨਾਲ ਸਾਡੇ ਜਿਹੜੇ ਰਿਲੀਜੀਅਸ ਸੈਂਟੀਮੈਂਟਸ ਹਰਟ ਹੋਇਆ ਤੇ ਉਹ ਬੰਦੇ ਤੇ ਕਾਰਵਾਈ ਕੀਤੀ ਜਾਵੇ। ਇਹ ਇਹਨਾਂ ਨੇ ਸ਼ਰਤ ਰੱਖੀ ਹੈ ਧਰਨਾ ਚੱਕਣ ਦੀ। ਸੋ ਵੀ ਅਸੀਂ ਇਹਨਾਂ ਦੀ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ, so that law has been set in motion ਤੇ ਉਹ ਹੋ ਜਾਏਗੀ। On the on the second ground, ਜਿਹੜੇ ਮੁਲਾਜ਼ਮਾਂ ਤੇ ਇਹ ਅਲੈਜ ਕਰ ਰਹੇ ਆ ਇਨਹਿਊਮਨ ਟੌਰਚਰ the, we have fact find ਕਰ ਲਿਆ ਅਸੀਂ। ਅਸੀਂ ਇਹਨਾਂ ਨੂੰ ਵੀ ਕਿਹਾ ਕਿ ਵੀ ਮੁਲਾ- ਲੜਕਾ ਆਪ ਵੀ ਦੱਸ ਦੇਗਾ। ਅਸੀਂ ਵੀ ਆਪਣੀ ਇੰਟਰਨਲ ਇਨਕੁਆਇਰੀ ਕਰ ਲਈ ਹੈ। ਜਿਹੜੇ ਮੁਲਾਜ਼ਮ ਨੇ ਉਹ ਸਸਪੈਂਡ ਕਰ ਦਿੱਤੇ ਗਏ ਨੇ ਤੇ ਉਹਨਾਂ ਤੇ ਸਖਤ ਕਾਰਵਾਈ ਹੋਰ ਵੀ ਜਿਹੜੀ ਹੈਗੀ ਬਣਦੀ, ਕਮਿਸ਼ਨਰ ਸਾਹਿਬ ਦੇ ਵੀ ਧਿਆਨ 'ਚ ਹੈਗਾ ਮੈਟਰ ਸਾਰਾ, ਉਹ ਕੀਤੀ ਜਾਏ। ਔਰ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਅਪੀਲ ਕਰਦਾ, ਜਿੰਨੀ ਹਮਦਰਦੀ ਐਜ਼ ਅ ਹਿਊਮਨ ਬੀਇੰਗ ਮੈਨੂੰ ਵੀ ਲੜਕੇ ਨਾਲ ਆ, ਤੁਹਾਨੂੰ ਵੀ ਹੈਗੀ ਆ, ਜਾਂ ਜਿਹੜੇ ਨਾਲ ਉਹਦੇ ਸਪੋਰਟ ਚ ਆਏ ਆ, ਉਨੀ ਹਮਦਰਦੀ ਆਪਾਂ ਨੂੰ ਸ਼ਹਿਰ ਦੇ ਲੱਖਾਂ ਲੋਕਾਂ ਨਾਲ ਵੀ। ਮੇਨ ਚੌਂਕ ਹੈ, it's a jugular vein, main ਚੌਂਕ ਹੈ ਸ਼ਹਿਰ ਦਾ ਭਰਤ ਨਗਰ ਚੌਂਕ, ਪਿਛਲੇ ਇੱਕ ਘੰਟੇ ਤੋਂ ਜਾਮ ਪਿਆ। ਮੈਂ ਸ- ਇਹਨਾਂ ਨੂੰ ਵੀ, ਤੁਹਾਨੂੰ ਵੀ ਅਪੀਲ ਕਰਦਾ, ਪੁਲਿਸ ਦੀ ਕਾਰਵਾਈ ਹੋ ਰਹੀ ਹੈ, ਜਲਦ ਦੋਸ਼ੀ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਊਗਾ। ਅਗਰ ਨਹੀਂ ਕੀਤਾ ਜਾਊਗਾ, this is always open, they can always resort to this blockade once again.
Sir, ਇੱਕ
ਠੀਕ ਹੈ ਜੀ, ਸਾਡੇ ਵੱਲੋਂ ਜਿਹੜੀ ਕਾਰਵਾਈ ਹੈਗੀ ਆ ਉਹ ਮੁਕੰਮਲ ਕੀਤੀ ਜਾ ਰਹੀ ਹੈ ਟੂ their satisfaction.
Sir, ਇੱਕ ਚੀਜ਼ ਕਲੀਅਰ ਕਰ ਦਿਓ।
ਇੱਕ minute, let me complete first. ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਪਰਿਵਾਰ ਵਾਲਿਆਂ ਨੂੰ, ਜਿਹੜੀਆਂ ਜਥੇਬੰਦੀਆਂ ਆਈਆਂ ਨੇ ਉਹਨਾਂ ਦੇ ਆਗੂਆਂ ਨੂੰ, ਕਿ ਬਲੌਕੇਡ ਲਿਫਟ ਕੀਤਾ ਜਾਵੇ। ਇਹਨਾਂ ਨੇ ਕਿਹਾ ਕਿ ਵੀ ਸਾਨੂੰ ਪਰਚੇ ਦੀ ਕਾਪੀ ਦਿੱਤੀ ਜਾਵੇ, ਫਿਰ ਅਸੀਂ ਲਿਫਟ ਕਰਾਂਗੇ। ਮੇਰਾ ਮੁਤਾਲਬਾ ਇਹ ਹੈ, ਬਿਆਨ ਲਿਖਣ ਤੋਂ ਲ- ਬਾਅਦ, ਬਿਆਨ ਲਿਖਣਾ, ਐਂਡੋਰਸਮੈਂਟ ਕਰਨੀ, ਜੋ ਵੀ ਟੈਕਨੀਕਲ ਪ੍ਰੋਸੀਜਰ ਹੈਗਾ, it takes minimum ਇੱਕ ਘੰਟਾ। ਉਹ ਉਹਨਾਂ ਟਾਈਮ ਚੌਂਕ ਜਾਮ ਰੱਖਣਾ ਮੇਰੇ ਪਰਸਨਲ ਵਿਊ ਮੁਤਾਬਕ ਐਜ਼ ਅ ਪ੍ਰੋਫੈਸ਼ਨਲ ਵੀ ਵਾਜਬ ਨਹੀਂ ਹੈਗਾ। ਮੇਰੀ ਅਪੀਲ ਹੈ ਕਿ ਵੀ ਇਹ ਧਰਨਾ ਚੱਕ ਦੇਣ। ਅਗਰ ਕਾਰਵਾਈ ਇਹਨਾਂ ਦੀ ਸੈਟੀਸਫੈਕਸ਼ਨ ਤੱਕ ਨਹੀਂ ਹੋਊਗੀ ਤਾਂ ਫਿਰ ਲਾ ਲੈਣ। ਤੋ ਅਸੀਂ ਭਰੋਸਾ ਦਿਵਾਉਂਦੇ ਹਾਂ ਕਿ ਵੀ ਜਿਹੜੀ ਹੈਗੀ ਆ ਕਾਰਵਾਈ ਬਣਦੀ ਐਜ਼ ਪਰ ਮੈਰਿਟ, ਜਿਹੜੀ ਕਾਨੂੰਨੀ ਕਾਰਵਾਈ ਹੈਗੀ ਆ ਸਾਰੇ ਪੱਖਾਂ ਤੋਂ ਕੀਤੀ ਜਾ ਰਹੀ ਹੈ ਤੇ ਕੀਤੀ ਜਾਊ।
ਸਰ, ਇੱਕ ਚੀਜ਼ ਕਲੀਅਰ ਕਰ ਦਿਓ ਸਰ, ਜਿਹੜੀ ਚੀਜ਼ ਉਹ ਕਹਿ ਰਹੇ ਬਾਰ-ਬਾਰ ਕਿ ਪੋਸਟਰ ਲਗਾਉਣ ਨੂੰ ਲੈ ਕੇ ਹੀ ਮੇਰੇ ਨਾਲ ਕੁੱਟਮਾਰ ਕੀਤੀ ਗਈ ਹੈ, ਇਹ ਚੀਜ਼ ਇਨਕੁਆਇਰੀ ਤੱਕ ਹੁਣ ਤੇ ਨਿਕਲ ਕੇ ਸਾਹਮਣੇ ਆਈ ਹੈ ਹੁਣ ਤੱਕ?
I wholly deny this allegation. ਕਿਸੇ ਵੀ ਮੁਲਾਜ਼ਮ ਨੇ ਇਸ ਇੰਟੈਂਟ ਦੇ ਨਾਲ ਕਿ ਵੀ ਉਹਦੇ ਪੋਸਟਰ ਲੱਗਿਆ ਹੋਇਆ ਕਿਸੇ ਰਿਲੀਜੀਅਸ ਫਿਗਰ ਦਾ, ਅਸੀਂ ਉਹਦੇ ਨਾਲ ਇਸ ਦਵੇਸ਼ ਦੇ ਵਿੱਚ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। I firmly deny this.
ਧੰਨਵਾਦ ਜੀ।
ਤਰੀਕ ਨੂੰ ਰਾਤ ਨੂੰ ਜਦੋਂ ਲੜਾਈ ਹੋਈ ਹੈ, ਤੁਸੀਂ ਕਹਿ ਰਹੇ ਹੋ ਦੋਨਾਂ ਧਿਰਾਂ ਨੂੰ ਕਿਉਂ ਨਹੀਂ ਫੜਿਆ ਗਿਆ? ਓਨਲੀ ਵਨ ਜਿਹੜੀ ਧਿਰ ਹੈਗੀ ਹੈ ਇਹਨਾਂ ਵਾਲੀ, that was violent, alcoholic, abusive, breach of peace ਦਾ ਖਤਰਾ ਇਹਨਾਂ ਵੱਲੋਂ ਹੋਇਆ ਸੀ, ਤਾਂ ਪ੍ਰੀਵੈਂਟਿਵ ਮੈਜਰ ਲਿਆ ਗਿਆ। ਅੱਜ ਇਹਨਾਂ ਵੱਲੋਂ ਵੀਡੀਓ ਪੇਸ਼ ਕੀਤੀ ਗਈ ਹੈ ਕਿ ਵੀ ਸਾਡੇ ਰਿਲੀਜੀਅਸ ਸੈਂਟੀਮੈਂਟਸ ਹਰਟ ਹੋਇਆ। On the face of it ਜੋ ਕੋਗਨੀਜ਼ੇਬਿਲਟੀ ਬਣਦੀ ਹੈ, ਉਹਦੇ ਤੇ ਲਈ ਜਾ ਰਹੀ ਹੈ। ਐਜ਼ ਐਂਡ ਵੈਨ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਐਜ਼ ਪਰ ਲਾਅ ਕਾਰਵਾਈ ਹੋ ਰਹੀ ਹੈ। ਅੱਜ ਵੀ ਹੋ ਰਹੀ ਹੈ, ਉਦੋਂ ਵੀ ਐਜ਼ ਪਰ ਲਾਅ ਹੋਈ ਹੈ। There is no partial treatment.
Sir, ਤੁਸੀਂ ਕਹਿ ਰਹੇ ਹੋ ਕਿ ਇਹਨਾਂ ਵੱਲੋਂ ਹੀ ਸਾਰੀਆਂ ਕਮੀਆਂ ਪੇਸ਼ੀਆਂ ਸੀ, ਪਰ ਤੁਹਾਨੂੰ ਕੀ ਲੱਗਦਾ ਕਿ ਦੂਸਰਾ ਧਿਰ ਬਿਲਕੁਲ ਬੇਦੋਸ਼ ਸੀ? ਅਗਰ ਇਹ ਇਹ ਦੋਸ਼ੀ ਸੀਗੇ ਵੀ ਤੇ ਹੱਥ ਚੱਕਣ ਦਾ ਅ, ਕਿੰਨੇ ਮੌਕਾ ਤੁਹਾਨੂੰ ਦਿੱਤਾ ਰਾਈਟ? ਬਿਨਾਂ ਗੱਲ ਤੋਂ ਤੁਸੀਂ ਕਿਸ ਤੁਹਾਨੂੰ ਲੱਗਦਾ ਨਹੀਂ ਅ, ਜਿਹੜੇ ਇਨਸਾਨਾਂ ਦੇ ਹਿਊਮਨ ਰਾਈਟਸ ਤੇ ਤੁਸੀਂ ਅ, ਘਾਣ ਕਰ ਰਹੇ ਹੋ?
ਨਹੀਂ, ਬਿਲਕੁਲ ਜੀ, I firmly deny this allegation. ਅਸੀਂ ਉਹਦੇ ਉੱਤੇ ਉੱਤੇ ਜਿਹੜਾ ਹੈਗਾ, ਜਿਹੜਾ ਨੇਲ ਇੰਜਰੀ ਹੈਗੀ ਆ, ਉਹ ਬਿਲਕੁਲ ਵੀ ਪੁਲਿਸ ਨੂੰ ਐਟਰੀਬਿਊਟਡ ਨਹੀਂ ਹੈਗੀ। It is well time stamped, corroborated by independent medical evidence.
Sir, ਚਲਾਨ ਕਰਨਾ ਚਾਹੀਦਾ, ਫਾਈਨ ਕਰਨਾ ਚਾਹੀਦਾ ਹੈ।
That we ਨੋ, ਠੀਕ ਹੈ ਜੀ, don't put words in my mouth. ਤੋ ਉਹ ਜਿਹੜਾ ਹੈਗਾ ਕਰੋਬੋਰੇਟਡ ਹੈਗਾ। ਤੁਸੀਂ ਕਿਸੇ ਵੀ working time, this is out the right place, office S H O, office A C P visit ਕਰਕੇ ਸਾਰਾ ਜਿਹੜਾ ਐਵੀਡੈਂਸ ਹੈਗਾ ਦੇਖ ਸਕਦੇ ਹੋ ਤੇ you can well ਸੀ ਕਿ ਵੀ ਕਿਸ ਤਰ੍ਹਾਂ ਚੇਨ ਆਫ ਇਵੈਂਟਸ ਅਨਫੋਲਡ ਹੋਏ ਨੇ ਤੇ ਤੁਸੀਂ ਆਪ ਹੀ ਡਾਟਸ ਕਨੈਕਟ ਕਰ ਲਿਓ। ਸੋ ਇਹੀ ਮੇਰਾ ਕਹਿਣਾ ਸੀ।
ਸਰ, ਪਰਿਵਾਰ ਖੂਨ ਦੇ ਆਂਸੂ ਰੋ ਰਿਹਾ ਹੈ।
Thank you.
ਸਰ, ਪ- ਪਰਿਵਾਰ ਖੂਨ ਦੇ ਆਂਸੂ ਰੋ ਰਿਹਾ ਹੈ ਕਿ ਉਹਨਾਂ ਦਾ ਬੱਚਾ ਪੁਲਿਸ ਵੱਲੋਂ ਕੰਡਮ ਕੀਤਾ ਗਿਆ ਹੈ ਕਿ ਹੁਣ ਉਹ ਕੰਮ ਵੀ ਨਹੀਂ ਕਰ ਸਕਦਾ, ਗੱਡੀ ਨਹੀਂ ਚਲਾ ਸਕਦਾ। ਮਾਪੇ ਬਜ਼ੁਰਗ ਨੇ, ਬੱਚੇ ਛੋਟੇ ਨੇ ਤੇ ਉਹਨਾਂ ਦਾ ਘਰ ਦਾ ਰੋਟੀ ਦਾ ਖਰਚਾ ਵੀ ਹੁਣ ਔਖਾ ਹੋ ਗਿਆ ਹੈ। ਉਹ ਜਿਹੜੇ ਉਹਦਾ ਮੈਡੀਕਲ ਹੈ, ਮੈਡੀਕਲ ਵਾਸਤੇ ਵੀ ਕੋਈ ਅੱਗੇ ਨਹੀਂ ਆਇਆ। ਸੋ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਸਿੱਧੀ ਤਰ੍ਹਾਂ ਡਿਨਾਈ ਕੀਤਾ ਗਿਆ ਹੈ ਕਿ ਸਾਡੇ ਵੱਲੋਂ ਇਹ ਤਸ਼ੱਦਦ ਨਹੀਂ ਕੀਤੀ ਗਈ ਹੈ, ਪਰ ਦੂਜੇ ਪਾਸੇ ਅ, ਸਰਦਾਰ ਜੀ ਨੂੰ ਕਿੰਨੀ ਤਸ਼ੱਦਦ ਦਿੱਤੀ ਗਈ ਹੈ, ਥਰਡ ਡਿਗਰੀ ਟਾਰਚਰ। ਇਹ ਤਾਂ ਕਿਸੇ ਨੇ ਅ, ਕਿਸੇ ਨੇ ਖੂਨ ਕੀਤਾ ਹੋਵੇ ਤਾਂ ਵੀ ਇਹ ਪੁਲਿਸ ਵੱਲੋਂ ਕੋਰਟ ਨੂੰ ਪਰਮਿਸ਼ਨ ਲਿੱਤੀ ਜਾਂਦੀ ਹੈ ਰਿਮਾਂਡ ਲੈਣ ਵਾਸਤੇ, ਪਰ ਇੱਥੇ ਸਿਰਫ ਔਰ ਸਿਰਫ ਗੱਡੀ ਖਹਿਣ ਦੇ ਕਾਰਨ ਇਹ ਵਰਤਾਰਾ ਜਿਹੜਾ ਪੁਲਿਸ ਵੱਲੋਂ ਵਰਤਾਇਆ ਗਿਆ ਹੈ। ਸੋ ਤੁਸੀਂ ਕਿਵੇਂ ਦੇਖਦੇ ਹੋ ਪੁਲਿਸ ਦੇ ਇਸ ਤਸ਼ੱਦਦ ਨੂੰ ਕਿ ਆਮ ਜਨਤਾ ਕਿੰਨੀ ਕੁ ਸੇਫ ਹੈ? ਰੋਡਾਂ ਦੇ ਉੱਤੇ ਗੱਡੀਆਂ ਸਾਰੇ ਚਲਾਉਂਦੇ ਨੇ, ਕਿੰਨੀ ਕੁ ਸੇਫ ਹੈ? ਦਿਓ ਕਮੈਂਟਾਂ 'ਚ ਰਾਏ, ਫਿਰ ਮਿਲਦੇ ਆ ਕਿਸੇ ਹੋਰ ਮੁੱਦੇ ਨਾਲ। ਬਣੇ ਰਹੋ। ਕੈਮਰਾਮੈਨ ਪੋਲੂ ਦੇ ਨਾਲ ਜਸਪ੍ਰੀਤ, city home news.